ਮਿੱਤਰ ਪਿਆਰਿਓ, ਮੇਰੇ ਨਾਲ ਵਿਸ਼ਵਦੀਪ ਫਾਜ਼ਿਲਕਾ ਹੈ। ਪਿਛਲੇ ਦੋ ਦਿਨਾਂ ਤੋਂ ਪੰਜਾਬ 'ਚ ਇੱਕ ਵੱਡੀ ਚਰਚਾ ਚੱਲ ਰਹੀ ਹੈ, ਮਸਲਾ ਭਖਿਆ ਹੋਇਆ ਕਿ ਵਿਸ਼ਵਦੀਪ ਫਾਜ਼ਿਲਕਾ ਨੂੰ ਪੁਲਿਸ ਵਾਲੇ ਦੇ ਨਾਮ ਦੇ ਉੱਪਰ ਇੱਕ ਫੋਨ ਆਇਆ ਬਈ ਕੀ ਤੂੰ ਭਾਨੇ ਸਿੱਧੂ ਦੀ ਰੈਲੀ 'ਚ ਗਿਆ ਸੀ, ਕੀ ਤੂੰ ਭਾਨੇ ਸਿੱਧੂ ਦੇ ਮਗਰ ਗਿਆ ਸੀ, ਜੇ ਗਿਆ ਸੀ ਤਾਂ ਕਿਉਂ ਗਿਆ ਸੀ? ਇਸ ਮਸਲੇ ਦੇ ਉੱਪਰ ਵਿਸ਼ਵਦੀਪ ਫਾਜ਼ਿਲਕਾ ਨੂੰ ਫੋਨ ਆਇਆ ਸੀ ਤੇ ਕਾਫੀ ਗੱਲਾਂ, ਜਿਹਨੇ ਫੋਨ ਕੀਤਾ ਸੀ ਉਹਨੇ ਕਿਹਾ ਸੀ ਮੈਂ ਸੀਆਈਏ ਥਾਣੇ ਤੋਂ ਮੁੰਸ਼ੀ ਬੋਲਦਾ, ਪ੍ਰੇਮ ਚੰਦ ਮੁੰਸ਼ੀ ਪੁਲਿਸ ਦਾ ਉਹਨੇ ਆਪਦਾ ਨਾਂ ਦੱਸਿਆ ਸੀ। ਤੇ ਪੂਰੀ ਅਸਲ ਸੱਚ ਕੀ ਆ, ਪੂਰੀ ਸੱਚਾਈ ਕੀ ਆ, ਉਹਦੇ ਤੇ ਗੱਲ ਕਰਦੇ ਆ। ਵਿਸ਼ਵਦੀਪ ਦੇ ਉੱਪਰ ਗੱਲ ਆ ਰਹੀ ਹੈ ਕਿ ਵਿਸ਼ਵਦੀਪ ਪੁਲਿਸ ਦੇ ਨਾਂ ਤੇ ਫੋਨ ਸੁਣ ਕੇ ਤੇ ਡਰ ਗਿਆ ਸੀ, ਦਬ ਗਿਆ ਸੀ, ਔਰ ਫਿਰ ਉਸ ਤੋਂ ਬਾਅਦ ਕੀ ਉਹ ਪੁਲਿਸ ਦਾ ਹੀ ਫੋਨ ਸੀ ਜਾਂ ਪੁਲਿਸ ਦੇ ਨਾਂ ਤੇ ਕਿਸੇ ਹੋਰ ਬੰਦੇ ਨੇ ਝੂਠਾ ਫੋਨ ਕੀਤਾ ਸੀ? ਆਪਾਂ ਗੱਲ ਕਰਦੇ ਹਾਂ ਵਿਸ਼ਵਦੀਪ ਹੋਰਾਂ ਦੇ ਨਾਲ। ਵੀਡੀਓ ਸ਼ੇਅਰ ਕਰੀ ਜਾਇਓ, ਆਪਣਾ ਕਮੈਂਟ ਲਿਖਿਓ ਕਿ ਤੁਹਾਨੂੰ ਇਹ ਪੂਰਾ ਵਰਤਾਰਾ ਕੀ ਲੱਗਦਾ ਹੈ। ਵਿਸ਼ਵਜੀਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਿਹੜਾ ਇਹ ਫੋਨ ਆਇਆ ਤੇ ਥਾਣੇ ਦੇ ਮੁੰਸ਼ੀ ਪ੍ਰੇਮ ਚੰਦ ਦੇ ਨਾਂ ਤੇ ਤੁਹਾਨੂੰ ਫੋਨ ਕੀਤਾ ਜਾਂਦਾ ਹੈ, ਸਭ ਤੋਂ ਪਹਿਲਾਂ ਇਹ ਦੱਸੋ, ਲੋਕ ਕਹਿੰਦੇ ਨੇ ਤੁਸੀਂ ਡਰ ਗਏ ਸੀ, ਤੁਸੀਂ ਦਬ ਗਏ ਸੀ, ਇਹ ਡਰਨ ਤੇ ਦਬਣ ਦਾ ਸੱਚ ਕੀ ਹੈ?
ਪਹਿਲਾਂ ਤਾਂ ਜਿੰਨੇ ਸੱਜਣ ਵੇਖ ਰਹੇ ਉਹਨਾਂ ਨੂੰ ਸਾਰਿਆਂ ਨੂੰ ਗੁਰੂ ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੇ ਗੱਲ ਇਹ ਕਰੀਏ ਜੀ, ਪਹਿਲਾਂ ਤਾਂ ਮੈਂ ਗੱਲ ਇਹ ਕਹੂੰਗਾ ਵੀ ਇੱਕ ਸ਼ੇਰ ਹੁੰਦਾ ਜੰਗਲ ਦੇ ਵਿੱਚ, ਜਦੋਂ ਤੋਂ ਉਹ ਠੀਕ ਹੋਵੇ ਤਾਂ ਉਹਦੇ ਤੋਂ ਹਾਥੀ ਵੀ ਡਰ ਡਰ ਭੱਜਦੇ ਆ ਤੇ ਉਹ ਤੋਂ ਸਾਰੇ ਜਾਨਵਰ ਡਰ ਕੇ ਭੱਜਦੇ ਆ, ਪਰ ਜਦੋਂ ਉਹ ਸ਼ੇਰ ਬਿਮਾਰ ਹੋਵੇ ਤੇ ਉਹਦਾ ਕੁੱਤੇ ਵੀ ਮੂੰਹ ਚੱਟਦੇ। ਇਹਦੇ ਵਿੱਚ ਕੋਈ ਮੈਂ ਗੱਲ ਗਲਤ ਨਹੀਂ ਕਰ ਰਿਹਾ। ਮੈਂ ਇਹ ਨਹੀਂ ਕਹਿੰਦਾ ਵੀ ਮੈਂ ਇਹ ਜਿਹੜਾ ਕਹਿ ਲਓ ਵੀ ਮੈਂ ਇੱਕੀ ਤਰੀਕ ਦਾ ਬਿਮਾਰ ਸੀਗਾ, ਜਿਹੜੇ ਹਸਪੀਟਲਾਂ ਦੇ ਵਿੱਚ ਮੈਂ ਦਾਖਲ ਰਿਹਾ, ਮੇਰੇ ਬੋਤਲਾਂ ਲੱਗਦੀਆਂ ਰਹੀਆਂ, ਮੇਰੇ ਹੱਥ ਪਰੁੰਨੇ ਪਏ, ਇੰਨੇ ਕਿਸੇ ਚਿੱਟੇ ਵਾਲੇ ਦੇ ਨਹੀਂ ਪਰੁੰਨੇ ਹੋਣੇ ਜਿੰਨੇ ਮੇਰੇ ਪਰੁੰਨੇ ਪਏ ਆ। ਫਿਰ ਇਹ ਜਿਹੜਾ ਕਹਿ ਲਓ ਆ ਦੋਨੇ ਹੱਥਾਂ ਤੇ ਬਾਹਾਂ ਤੇ ਆ ਆ ਵੇਖੋ ਜੀ, ਆ ਵੇਖੋ, ਤੇ ਦੋਨੇ ਹੱਥਾਂ ਤੇ ਬਾਹਾਂ ਤੇ ਆ ਸਾਰੀਆਂ ਪਾਸਿਆਂ ਤੇ ਟੀਕੇ ਲੱਗ ਲਾ, ਬੁਰਾ ਹਾਲ ਸੀ। ਮੈਂ ਟੀਕਾ ਲਵਾ ਰਿਹਾ ਸੀ ਡਾਕਟਰ ਸਾਹਿਬ ਕੋਲੋਂ ਤੇ ਮੁੰਡੇ ਮੈਨੂੰ ਇਹਨੇ ਮੁੰਡੇ ਨੇ ਕਿਹਾ ਵੀ ਜਿਹੜਾ ਮੇਰੇ ਨਾਲ ਸੀ, ਉਹ ਆਂਦਾ ਵੀ ਸੀਏ ਸਟਾਫ ਤੋਂ ਫੋਨ ਆਇਆ ਮੁੰਸ਼ੀ ਦਾ। ਮੈਂ ਕਿਹਾ ਵੀ ਕੀ ਕਹਿ ਰਿਹਾ? ਉਹ ਆਂਦਾ ਰਿਕਾਰਡਿੰਗ ਸੁਣ ਲਾ ਉਹਦੀ। ਰਿਕਾਰਡਿੰਗ ਸੁਣੀ ਤਾਂ ਉਹ ਬੋਲਿਆ ਵੀ ਠੀਕ ਕਰ ਦਾਂਗੇ, ਐ ਕਰ ਦਾਂਗੇ। ਤਾਂ ਮੈਂ ਜਿਹੜਾ ਕਹਿ ਲਓ ਵੀ ਜਦੋਂ ਉਹ ਪੁਲਿਸ ਮੁਲਾਜ਼ਮ ਆ, ਅਕਸਰ ਚਲੋ ਹੈ ਤੇ ਭਾਵੇਂ ਸਾਡੇ ਨੌਕਰ ਆ, ਪਰ ਗੱਲ ਮੈਂ ਤਲੀਮ ਦੇ ਨਾਲ ਕਰਦਾ ਉਹਨਾਂ ਚਾਹੇ ਕੋਈ ਹੋਵੇ। ਉਹ ਜਦੋਂ ਮੈਂ ਟੀਕਾ ਲਵਾ ਕੇ ਤੇ ਮੈਂ ਉਹਦੇ ਨਾਲ ਗੱਲ ਕੀਤੀ, ਇੱਕ ਵੈਸੇ ਵੀ ਮੈਂ ਬਿਮਾਰ ਚੱਲ ਰਿਹਾ, ਤੁਹਾਨੂੰ ਵੀ ਪਤਾ, ਤੁਹਾਡੇ ਸਾਹਮਣੇ ਗੋਲੀਆਂ ਲੈ ਕੇ ਹਟਿਆ। ਤਾਂ ਉਹਨਾਂ ਨੂੰ ਮੈਂ ਕਿਹਾ ਹਾਂਜੀ ਮਾਲਕੋ ਕੀ ਹਾਲ ਆ, ਫਰਮਾਓ ਜੀ। ਤੇ ਉਹਨੇ ਆਪਦਾ ਜਿਹੜਾ ਲਹਿਜ਼ਾ ਸੀ, ਆਪਦੀ ਜਿਹੜੀ ਐਕਟਿੰਗ ਢੋਂਗ ਰਚਿਆ ਜਿਹੜਾ ਵੀ, ਉਹ ਆਂਦਾ ਸੀ ਬਲੌਗਰ ਚੱਕ ਦੇਣੇ ਆ ਜਾਂ ਉਹ ਕਰ ਦੇਣੇ ਆ। ਰਹੀ ਗੱਲ ਦਬਨ ਦੀ, ਜੇ ਆਪਾਂ ਦਬਨ ਵਾਲੇ ਹੁੰਦੇ ਤਾਂ ਆਪਾਂ ਬੋਲਦੇ ਨਹੀਂ ਸੀਗੇ, ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਹਾਂ ਭਾਈ ਉਹਦੇ ਵਿੱਚ ਜਿਹੜੀ ਮੇਰੀ ਆਵਾਜ਼ ਆ ਨਰਮਾਈ ਦੇ ਵਿੱਚ ਆ। ਤੇ ਮੈਂ ਕਿਹਾ ਗੱਲ ਕਰੀ ਜਾਂਦੇ, ਜਦੋਂ ਰਿਕਾਰਡਿੰਗ ਤਾਂ ਮੇਰੇ ਕੋਲ ਚੱਲੀ ਜਾਂਦੀ ਆ, ਤੇ ਇਹ ਕਹਿ ਕੀ ਰਿਹਾ, ਮੈਂ ਕਿਹਾ ਉਹ ਸੁਣ ਲਈਏ ਪਹਿਲਾਂ।
ਫਿਰ ਜਿਹੜਾ ਉਹ ਤੋਂ ਬੋਲਿਆ ਜਿਹਦੇ ਵਿੱਚ, ਉਹ ਤੁਹਾਨੂੰ ਪਤਾ ਹੀ ਆ, ਤੇ ਜਿਹੜਾ ਲੋਕ ਕਹਿ ਰਹੇ ਆ।
ਨਹੀਂ, ਜਿਹੜਾ ਜਿਹੜਾ ਉਹ ਰਿਕਾਰਡਿੰਗ ਦੇ ਵਿੱਚ ਸਾਰੇ ਲੋਕਾਂ ਨੇ ਸੁਣ ਲਿਆ ਬਈ ਉਹ ਤੁਹਾਨੂੰ ਰਿਕਾਰਡਿੰਗ 'ਚ ਕਹਿ ਰਿਹਾ ਵੀ ਮੈਂ ਥਾਣੇ ਤੋਂ ਮੁੰਸ਼ੀ ਬੋਲਦਾ, ਪ੍ਰੇਮ ਚੰਦ ਮੇਰਾ ਨਾਂ, ਤੇ ਕਹਿ ਰਿਹਾ ਵੀ ਤੁਸੀਂ ਉੱਥੇ ਭਾਨੇ ਸਿੱਧੂ ਦੇ ਮਗਰ ਗਏ ਸੀ। ਤੁਸੀਂ ਕਹਿ ਰਹੇ ਹੋ ਵੀ ਮੈਂ ਤਿੰਨ ਤਰੀਕ ਨੂੰ ਨਹੀਂ ਗਿਆ, ਉਸ ਤੋਂ ਪਹਿਲਾਂ ਮੈਂ ਗਿਆ ਸੀ ਫੇਰ ਜਿਹੜੀ ਉਹਨੇ ਗੱਲ ਬਹੁਤ ਵੱਡੀ ਆਖੀ ਆ ਵੀ ਤੁਸੀਂ ਹਟ ਜਾਓ, ਤੁਸੀਂ ਟਲ ਜਾਓ, ਨਹੀਂ ਤਾਂ ਫਿਰ ਆ ਹੋਊਗਾ, ਉਹ ਹੋਊਗਾ, ਫਲਾਣ ਹੋਊਗਾ।
ਉਨੱਤੀ ਤਰੀਕ।
ਇੱਥੋਂ ਤੱਕ ਉਹਨੇ ਕਿਹਾ ਵੀ ਇਹ ਜਿਹੜੇ, ਉਹ ਕਹਿੰਦਾ ਭਗਵੰਤ ਮਾਨ ਸਾਹਿਬ ਦਾ, ਮਾਨ ਸਾਹਿਬ ਦਾ ਕਹਿੰਦਾ ਸਾਨੂੰ ਫੋਨ ਆਇਆ ਬਈ ਜਿਹੜੇ ਇਹ ਪਹਿਲਾਂ ਪਿਆਰ ਨਾਲ ਸਮਝਾਓ ਤੇ ਨਹੀਂ ਤਾਂ ਫਿਰ ਸਖਤ ਕਾਰਵਾਈ ਕਰਾਂਗੇ।
ਜੀ
ਇਹਨੂੰ ਕੀ ਸਮਝਦੇ?
ਇਹ ਅਸਲ ਦੇ ਵਿੱਚ ਭਗਵੰਤ ਮਾਨ ਦਾ ਕਸੂਰ ਨਹੀਂਗਾ ਜੀ। ਭਗਵੰਤ ਮਾਨ ਵਰਗਾ ਤਾਂ ਹੀਰਾ ਕੋਈ ਬੰਦਾ ਹੀ ਹੈ ਨਹੀਂਗਾ। ਅਫਸੋਸ ਦੀ ਗੱਲ ਇਹ ਆ ਵੀ ਜਿਸ ਦਿਨ ਇਹ ਸੁੱਤਾ ਪਿਆ ਸੀ, ਮੁੱਖ ਮੰਤਰੀ ਬਣਿਆ ਸੀ, ਇਹ ਬਹੁਤ ਇਹਨੇ ਸ਼ਹੀਦਾਂ ਦਾ ਨਾਮ ਵਰਤਿਆ, ਤੇ ਉਹ ਜਿਹੜਾ ਕਹਿ ਲਓ ਵੀ ਇੱਕ ਇੱਕ ਦਿਨ ਜਿਵੇਂ ਸੌਂ ਗਿਆ, ਕੋਈ ਥਕਾਵਟ ਸੀਗੀ, ਤਾਂ ਰਾਤ ਨੂੰ ਇਹਦੇ ਚ ਜਰਨਲ ਡਾਇਰ ਆ ਗਿਆ। ਹੁਣ ਭਗਵੰਤ ਮਾਨ ਜਿਹੜਾ ਉਹ ਉਰਫ ਜਰਨਲ ਡਾਇਰ ਬਣਿਆ ਹੋਇਆ, ਨਾਲ ਜਿਹੜਾ ਵਜ਼ੀਰ, ਜਿਹੜਾ ਕਹਿ ਲਓ ਵਜ਼ੀਰ ਖਾਨ ਬਣਿਆ ਹੋਇਆ, ਠੰਡੇ ਪਾਣੀ ਪਵਾਉਣ ਵਾਲਾ, ਇਹਨੇ ਉਹ ਜਿਹੜੇ ਜਿੰਨਾ ਬਸ ਇਹਦਾ ਮੈਂ ਕੱਲਾ ਗੁੱਸਾ ਨਾ ਕਰਿਆ ਜੇ, ਕੱਲਾ ਆਰੇ ਨਹੀਂ ਲਵਾਏ ਇਹਨੇ, ਇੱਕ ਉਹ ਜਿਹੜਾ ਕਹਿ ਲਓ ਹੁਣ ਇਹਨੇ ਕੱਲੇ ਲੋਕਾਂ ਦੇ ਸਿਰ ਨਹੀਂ ਕਟਵਾਏ ਤੇ ਨਹੀਂ ਬਾਈ ਇਹਦਾ ਉਹ ਜਿਹੜਾ ਸਾਡੇ ਗੁਰੂਆਂ ਤੇ ਜਿਨ੍ਹਾਂ ਨੇ ਤਸ਼ੱਦਦ ਢਾਏ ਨਾ, ਇਹਨੇ ਪੱਲ ਕੋਈ ਨਹੀਂ ਛੱਡਿਆ। ਖਾਨਾ ਖਰਾਬ ਉਹਨਾਂ ਦਾ ਹੋਇਆ ਬਈ, ਮੈਂ ਕਿਆ ਕਹੀਏ ਨਾ, ਕਿਉਂਕਿ ਮੇਰਾ ਬਿਮਾਰ ਦੇ ਇਹਨਾਂ ਦੇ ਬੰਦਿਆਂ ਨੇ ਮਜ਼ਾਕ ਉਡਾਇਆ ਜਿਹੜੇ ਚੂੜੀਆਂ ਪਾ ਕੇ ਬੈਠੇ ਘਰਾਂ 'ਚ ਇਹਨਾਂ ਦੇ। ਇਹ ਮੇਰੀ ਵੀ ਤੁਸੀਂ ਯਾਦ ਰੱਖਿਆ ਜੇ ਗੱਲ, ਤੁਸੀਂ ਯਾਦ ਸਾਡੇ 'ਚ ਵੀ ਕਦੇ ਆ ਕੇ ਪਰਮਾਤਮਾ ਹੀ ਬੋਲਦਾ ਹੁੰਦਾ, ਇਹਨਾਂ ਦਾ ਖਾਨਾ ਹੀ ਖਰਾਬ ਹੋਣਾ ਜਿਹੜਾ ਇਸ ਟਾਈਮ ਇਹ ਬੰਦਾ ਕਰੀ ਜਾਂਦਾ ਲੋਕਾਂ ਦੇ ਨਾਲ, ਬੋਲਣ ਵੀ ਨਹੀਂ ਦੇ ਰਿਹਾ। ਕੀ ਗੱਲ, ਤੂੰ ਡਰਦਾ ਕਿਹੜੀ ਗੱਲੋਂ ਆ? ਤੂੰ ਤਾਂ ਆਪ ਆਂਦਾ ਅਸੀਂ ਬੋਲੋ, ਤੇ ਹੁਣ ਜਦੋਂ ਬੋਲਦੇ ਆ ਤੇ ਜਾਂ ਉਹਦੇ ਕੰਨਾਂ 'ਚ ਮੁੰਦੇ ਡਾਲਾ ਕੋਈ ਨਾ ਕੋਈ, ਲੋਕ ਤਾਂ ਬੋਲਣਗੇ। ਹੁਣ ਤੂੰ ਅੰਨਾ ਤਾਂ ਹੋਇਆ ਹੀ ਪਿਆ, ਮੈਂ ਤਾਂ ਕਹੂੰਗਾ ਹੁਣ ਤੈਨੂੰ ਦਿਸਣਾ ਤਾਂ ਬੰਦ ਹੋਇਆ ਹੀ ਪਿਆ, ਨਾ ਤੈਨੂੰ ਚਿੱਟਾ ਦੀਂਦਾ, ਨਾ ਤੈਨੂੰ ਧੱਕੇਸ਼ਾਹੀਆਂ ਦੀਂਦੀਆਂ। ਉਲਟਾ ਜਿਹੜਾ ਉਹ ਆਪਣਾ ਜਿਹੜਾ ਪਰਚਾ ਪਾਇਆ ਸੀਗਾ ਉਹ ਜਿਹੜਾ ਭਾਨੇ ਦੀਆਂ ਭੈਣਾਂ ਤੇ, ਜਿਹੜਾ ਕਹਿ ਲਓ ਵੀ ਭੂਤ ਨੇ ਕਹਿਤਾ ਵੀ ਹਾਂ ਹਾਂ ਪਾ ਦੇਣਾ, ਉਹ ਵੀ ਫਿਰਦਾ। ਇਹਨਾਂ ਨੇ ਕੋਈ ਆਤਮਾ ਖਰੀਦੀਆਂ ਹੋਈਆਂ ਕਿਸੇ ਕੋਈ ਸਿੰਘਾਂ ਚ ਸਿਵੇ ਠਾਏ ਇਹਨਾਂ ਨੇ ਕਿਸੇ ਦੇ? ਬਾਅਦ ਦੇ ਵਿੱਚ ਜਦੋਂ ਕਿਸੇ ਪੱਤਰ ਜਦੋਂ ਪੱਤਰਕਾਰ ਨੇ ਫੋਨ ਕੀਤਾ, ਜਦੋਂ ਪੱਤਰਕਾਰ ਨੇ ਫੋਨ ਕੀਤਾ ਉਦੋਂ ਆਂਦਾ ਹੀ ਸਾਡੀ ਮਤਲਬ ਅਸੀਂ ਦੱਸ ਰਹੇ ਜਿਨ੍ਹਾਂ ਦੇ ਨਾਮ ਹੈ ਨਹੀਂਗੇ ਅਸੀਂ ਉਹ ਕੱਢ ਰਹੇ ਹਾਂ ਜਿਹੜੇ ਹੈ ਨਹੀਂ ਸੀ ਉੱਥੇ, ਵੀ ਹੁਣ ਤੁਸੀਂ ਕੋਈ ਬਾਬੇ ਤੋਂ ਇਲਾਜ ਕਰਾ ਲਿਆ ਸੀ, ਐਸਐਚਓ ਨੇ ਵੀ ਹਾਂ ਭਾਈ ਖੇਡ ਕੇ ਦੱਸ ਗਿਆ ਤੁਹਾਨੂੰ, ਤੇ ਉਹ ਕਹਿੰਦਾ ਵੀ ਆਹ ਚੀਜ਼ ਤਾਂ ਹੈ ਨਹੀਂ ਸੀਗੀ, ਤੇ ਉਹ ਬਸ ਇਹ ਡਰਾਮੇਬਾਜ਼ਾਂ ਦੀ ਸਰਕਾਰ ਤੇ ਉਹ ਨਾ ਬਸ ਬਈ ਇਹੀ ਚੱਲਦਾ ਰਿਹਾ। ਪੁਲਿਸਾਂ ਕੋਲੋਂ ਕਟਵਾ ਕੇ ਬੰਦੇ ਸਰਕਾਰਾਂ ਨੇ ਬੰਦੇ ਮਰਵਾ ਕੇ ਅਫਸਰ ਡਿਸਮਿਸ ਕੀਤੇ ਆ, ਪਰ ਅੱਜ ਤੱਕ ਕੋਈ ਇਨਸਾਫ ਥੋੜਾ ਕਵਾਂਗੇ ਆਪਾਂ।
ਨਹੀਂ, ਪਰ ਪਰ ਜਿਸ ਤਰੀਕੇ ਦੇ ਨਾਲ ਜਿਹਨੇ ਤੁਹਾਨੂੰ ਫੋਨ ਕੀਤਾ ਪੁਲਿਸ ਦਾ ਮੁੰਸ਼ੀ ਬਣ ਕੇ, ਉਹ ਕਹਿ ਰਿਹਾ ਕਿ ਭਗਵੰਤ ਮਾਨ ਸਾਹਿਬ ਨੇ ਸਾਨੂੰ ਕਿਹਾ ਵੀ ਇੱਕ ਵਾਰੀ ਪਿਆਰ ਨਾਲ ਸਮਝਾ ਲਓ।
ਜੀ,
ਕਹਿੰਦਾ ਜਿਹੜਾ ਪਰਚਾ ਪਾਇਆ ਤਿੰਨ ਤਰੀਕ ਦਾ ਉੱਥੇ, ਉਹਦੇ 'ਚ ਕਹਿੰਦਾ ਡੇਢ ਸੌ ਅਣਪਛਾਤੇ ਰੱਖੇ ਨੇ, ਤੇ ਉਹ ਅਣਪਛਾਤੇ ਆ ਜਿਹੜੇ ਸੋਸ਼ਲ ਮੀਡੀਆ ਤੇ ਗੱਲਾਂ ਕਰਦੇ ਨੇ ਜਾਂ ਬਲੌਗਰ ਨੇ, ਇਹੀ ਉਹਦੇ 'ਚ ਚੱਕਣੇ ਨੇ। ਇਹਦੇ ਬਾਰੇ ਕੀ ਸਮਝਦੇ ਹੋ?
ਇਹਦੇ ਬਾਰੇ ਇਹੀ ਹੈ ਵੀ ਜਿੰਨੇ ਹੁਣ ਆਮ ਆਦਮੀ ਪਾਰਟੀ ਦੇ ਚੂੜੀਆਂ ਪਾਈ ਬੈਠੇ ਆ, ਮੇਰੇ ਹੱਥੋਂ ਮੈਨੂੰ ਮਾੜਾ ਜਿਹਾ ਆਪਦੇ ਲਹਿਜੇ ਚ ਹੋ ਜਾਂਦੇ, ਹੁਣ ਕੋਈ ਨਹੀਂ, ਮੈਂ ਦਵਾਈ ਤਾਂ ਮੈਂ ਲੈ ਹੀ ਲੈਣੀ ਆ। ਅਸਲ 'ਚ ਬੱਲੇ ਤੁਸੀਂ ਪਾਈ ਬੈਠੇ ਆ ਚੂੜੀਆਂ ਝਾੜੂ ਦੀਆਂ, ਆਖੇ ਮੇਰੇ ਹੱਥੋਂ ਮੈਂ ਨੌ ਨੌ ਚੂੜੀਆਂ ਹੈ, ਥੋੜਾ ਠਹਿਰੋ ਸੱਜਣ ਮਜਬੂਰੀਆਂ ਹੈ। ਤੇ ਇੱਧਰ ਕੇਜਰੀਵਾਲ ਨੇ ਹੱਥੋਂ ਮੇ ਡਾਲੀਆਂ ਹੈ, ਤੇ ਕੁਝ ਥੋੜੀਆਂ ਜਿਹੀਆਂ ਰਾਘਵ ਚੱਢਾ ਨੇ ਜਿਹੜੀਆਂ ਡਾਲੀਆਂ ਹੈ, ਤੇ ਦੋ ਹਜ਼ਾਰ ਸਤਾਈ ਮੇ ਇਹ ਭਗਵੰਤ ਮਾਨ ਹਾਥ ਸੇ ਉਤਾਰ ਦੇਗਾ। ਇਹ ਜਿਹੜੀਆਂ ਚੂੜੀਆਂ ਪਾ ਕੇ ਬੈਠੇ ਆ, ਓਏ ਜਨਾਨੀਆਂ ਬਣੀ ਬੈਠੇ ਆ ਘਰਾਂ ਦੇ ਵਿੱਚ, ਐਡੇ ਪਿਓ ਦੇ ਜੰਮੇ ਆ ਕਿਸੇ ਦੇ, ਚਿੱਟਾ ਬੰਦ ਕਰਕੇ ਵਿਖਾਓ ਤੁਹਾਨੂੰ ਮੈਂ ਮੰਨਾ ਵੱਡੇ ਯੋਧੇ ਤੁਸੀਂ ਬਣੇ ਬੈਠੇ ਆ। ਜਿਹੜੇ ਆ ਫੇਸਬੁੱਕੀ ਵਿਦਵਾਨ ਸਾਡੇ ਵਰਗਿਆਂ ਨੂੰ ਕਹਿੰਦੇ ਅਸੀਂ ਵਿਦਵਾਨ ਨਹੀਂ ਬਣੇ ਬੈਠੇ, ਵਿਦਵਾਨ ਬਣਿਆ ਬੈਠਾ ਤੁਹਾਡਾ ਭਗਵੰਤ ਮਾਨ, ਜਿਹੜਾ ਸਟੇਜਾਂ ਤੇ ਤਾਂ ਐ ਗੱਲਾਂ ਕਰਦਾ ਮਾਰ ਜਿਵੇਂ ਇਹਦੇ ਵਰਗਾ ਕੋਈ ਬੰਦਾ ਹੀ ਹੈ ਨਹੀਂ। ਜਦੋਂ ਤੇ ਇਹਦੇ ਮੂੰਹ ਦੇ ਵਿੱਚ ਇਹਦੇ ਇਹਦੇ ਨਾਸਾਂ ਕੋਲ ਮਾਈਕ ਹੋਵੇ ਉਦੋਂ ਤਾਂ ਬਣਿਆ ਹੁੰਦਾ ਇਹ, ਕਦੇ ਬਣ ਗਿਆ ਸ਼ਹੀਦ ਭਗਤ ਸਿੰਘ, ਕਦੇ ਬਣ ਗਿਆ ਊਧਮ ਸਿੰਘ, ਤੇ ਜਦੋਂ ਮਾਈਕ ਪਾਸੇ ਜੋ ਨਾਲ ਦੀ ਨਾਲ ਜਰਨਲ ਡਾਇਰ ਬਣ ਜਾਂਦਾ। ਤੁਸੀਂ ਚੂੜੀਆਂ ਪਾ ਕੇ ਬਹਿ ਜਾਓ। ਹੁਣ ਜਿਹੜਾ ਕਹਿੰਦਾ ਨਾ ਅਣਪਛਾਤੇ, ਉਹ ਮੇਰੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਮੇਰੀ ਸਿਹਤ ਇੱਕ ਵਾਰੀ ਹੋਈ ਨਹੀਂ, ਮੈਂ ਸਿਹਤ ਦਾ ਫਰਕ ਹੁੰਦਾ ਥੋੜਾ ਜਿਹਾ। ਇੱਕ ਮੈਂ ਜਿਹੜਾ ਕਹਿ ਲਓ ਵੀ ਉਹ ਕਿ ਉਨੱਤੀ ਤਰੀਕ ਨੂੰ ਮੈਂ ਖਾ ਬੈਠਾ ਸੀ ਕੁਲਚੇ ਉੱਥੋਂ ਬਰਨਾਲੇ ਤੋਂ, ਜਿਹੜੇ ਕਿ ਡਾਕਟਰ ਨੇ ਮੈਨੂੰ ਰੋਕੇ ਸੀ, ਉਹਦੇ ਕਾਰਨ ਫਿਰ ਮੇਰਾ ਜਿਹੜਾ ਸਿਹਤ ਜ਼ਿਆਦਾ ਖਰਾਬ ਹੋ ਗਈ ਸੀ।
ਨਹੀਂ, ਮੈਂ ਗੱਲ ਇਹ ਕਰ ਰਿਹਾ ਵੀ
ਮੈਂ ਉਸੇ ਗੱਲ ਦਾ ਜਵਾਬ ਦੇ ਰਿਹਾ ਜੀ ਹਲੇ। ਜਿਹੜੇ ਅਣਪਛਾਤੇ ਆ, ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ, ਤੇ ਜਿਹੜੇ ਬਲੌਗਰ ਕਹਿ ਰਿਹਾ ਉਹ, ਉਹਨਾਂ ਨੂੰ ਤਾਂ ਸਾਰੇ ਪੰਜਾਬ ਜਾਣਦੇ ਆ। ਜਿਨ੍ਹਾਂ ਨੂੰ ਪਾਉਣਾ ਇਹਨਾਂ ਨੇ ਵੀ ਅੰਨਿਓ, ਓਏ ਅੰਨੀ ਸਰਕਾਰ ਦੇ ਅੰਨਿਓ, ਚੂੜੀਆਂ ਪਾ ਕੇ ਬੈਠੇ ਹੋ, ਤੁਹਾਨੂੰ ਇਹ ਨਹੀਂ ਪਤਾ ਵੀ ਜਿਹੜੇ ਅਣਪਛਾਤੇ ਉਹ ਤਾਂ ਪਛਾਣੇ ਨਹੀਂ ਜਾਂਦੇ ਕਦੇ, ਅਣਪਛਾਤੇ ਤੁਹਾਡੇ ਪਛਾਣੇ ਨਹੀਂ ਜਾਂਦੇ। ਇਹ ਬੰਦੇ ਸਾਧਾਂ ਤੇ ਚੋਰਾਂ ਦਾ ਤੇ ਚੋਰਾਂ ਤੇ ਸਾਧਾਂ ਵਾਲਾ ਰੂਪ ਬਣਾਈ ਬੈਠੇ ਆ। ਇਹ ਜਿਹੜਾ ਕਹਿ ਲਓ ਸਿੱਧੀਆਂ ਧਮਕੀਆਂ ਦਿੰਦੇ ਆ, ਧਮਕੀਆਂ ਦੇ ਦੇ ਕੇ ਇਹ ਆਪਦੀ ਜਿਹੜੇ ਕਹਿ ਲਓ ਮਾਨ ਸਾਹਿਬ ਨੇ ਸਾਨੂੰ ਕਿਹਾ ਇੱਕ ਵਾਰੀ ਸਮਝਾਓ, ਕੀ ਗੱਲ ਮਾਨ ਸਾਹਿਬ ਤੁਹਾਡਾ ਸੰਵਿਧਾਨ ਦੁਬਾਰ ਤੋਂ ਲਿਖੂਗਾ ਕੋਈ ਨਾ ਕੋਈ। ਇਹ ਇੱਕ ਪਾਸੇ ਤਾਂ ਫੋਟੋ ਲਾਈ ਖੜਾ ਬਾਬਾ ਸਾਹਿਬ ਅੰਬੇਦਕਰ ਦੀ, ਤੇ ਉਹਨਾਂ ਨੇ ਤਾਂ ਬੋਲਣਾ ਸਿਖਾਇਆ ਸੀ ਲੋਕਾਂ ਨੂੰ, ਗੁੰਗੇ ਕਰਨਾ ਤਾਂ ਸਿਖਾਇਆ ਹੀ ਨਹੀਂ ਸੀ। ਤੇ ਆਹ ਤੁਹਾਡੀ ਪਤਾ ਨਹੀਂ ਕਿਹੜੀ ਤੁਹਾਨੂੰ ਉਹਨੇ ਦਾਤੀ ਤਿੱਖੀ ਕਰਕੇ ਦਿੱਤੀ ਜਿਹੜੀ ਤੁਸੀਂ ਲੋਕਾਂ ਦੀ ਜ਼ਬਾਨ ਵੱਢੀ ਤੁਰੇ ਆਉਂਦੇ ਆ। ਤੇ ਕੇਜਰੀਵਾਲ ਚੀਕਾਂ ਮਾਰਦਾ ਹੁੰਦਾ, ਆਖੇ ਬੀਜੇਪੀ ਧੱਕਾ ਕਰਦੀ ਆ। ਲੈ ਤੈਨੂੰ ਵੀ ਬਚਨ ਹੀ ਕੀਤੇ, ਤੂੰ ਵੀ ਇਸ ਟਾਈਮ ਨਾ ਯਾਦ ਰੱਖ ਵੀ ਤੈਨੂੰ ਵੀ ਕੋਈ ਜੇਲ੍ਹ ਡਿੱਕੀ ਜਾਂਦੀ ਆ। ਹੁਣ ਇਹਨਾਂ ਦੇ ਬੰਦੇ ਪਤਾ ਕੀ ਕਹਿਣਗੇ, ਨੰਬਰ ਤੁਹਾਡਾ ਲੱਗ ਜਾਣਾ, ਨੰਬਰ ਹੁਣ ਤੇਰਾ ਲੱਗ ਜਾਣਾ। ਉਹ ਨੰਬਰ ਕੰਜਰ ਦੇ ਉਹ ਕਿਹੜਾ ਲਾਉਂਗੇ ਓਏ, ਸਮਝ ਨਹੀਂ ਆਉਂਦੀ। ਸੀਏ ਸਟਾਫ ਚੱਕੂਗਾ, ਚੱਡੇ ਪਾੜੂਗਾ, ਬਰਫ਼ ਡਾਊਗਾ ਉੱਤੇ, ਉਹ ਠੰਡਾ 'ਚ ਬਿਠਾਊਗਾ, ਮਾਰ ਦੂਗਾ, ਐਂਡ ਵਾਲੀ ਗੱਲ। ਉੱਥੋਂ ਬਚ ਕੇ ਜੇਲ੍ਹ 'ਚ ਕਰੂਗਾ। ਇੱਥੇ ਸ਼ੇਰ ਤਾੜੇ, ਜਿਹੜਾ ਕਹਿ ਲਓ ਸ਼ੇਰ ਵੀ ਤਾੜੇ ਪਏ ਆ। ਜੇ ਉਹਦੇ ਇਤਿਹਾਸ ਗਵਾਹ, ਕੀ ਭਗਤ ਸਿੰਘ ਹੋਰੀ ਜੇਲ੍ਹਾਂ 'ਚ ਨਹੀਂ ਗਏ ਸੀ? ਭਗਤ ਸਿੰਘ ਹੋਰੀ ਜੇਲ੍ਹਾਂ 'ਚ ਗਏ ਤਾਂ ਵੀ ਕ੍ਰਾਂਤੀ ਲਿਆਂਦੀ, ਤਾਂ ਵੀ ਦੇਸ਼ ਆਜ਼ਾਦ।
ਅੱਛਾ, ਇੱਕ ਇੱਕ ਸਭ ਤੋਂ ਵੱਡਾ ਸਵਾਲ ਜਿਹੜਾ ਲੋਕ ਜਾਣਨਾ ਚਾਹੁੰਦੇ ਆ ਵਿਸ਼ਵਦੀਪ ਜੀ, ਜਿਸ ਤਰ੍ਹਾਂ ਤੁਹਾਨੂੰ ਫੋਨ ਆਇਆ ਵੀ ਤੁਸੀਂ ਭਾਨੇ ਸਿੱਧੂ ਦੇ ਹੱਕ 'ਚ ਗਏ ਹੋ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਮੈਂ ਥਾਣੇ ਤੋਂ ਬੋਲਦਾ, ਮੈਂ ਮੁਨਸ਼ੀ ਬੋਲਦਾ, ਕੀ ਵਾਕਿਆ ਹੀ ਉਹ ਥਾਣੇ ਦਾ ਮੁਨਸ਼ੀ ਹੋ ਸਕਦਾ ਫੋਨ ਕਰਨ ਵਾਲਾ ਜਾਂ ਕੋਈ ਹੋਰ ਹੋ ਸਕਦਾ? ਕਿਉਂਕਿ ਅਸੀਂ ਜਿਹੜੇ ਨੰਬਰ ਤੋਂ ਇਹਨਾਂ ਨੂੰ ਫੋਨ ਆਇਆ ਵਿਸ਼ਵਦੀਪ ਨੂੰ, ਵਿਸ਼ਵਦੀਪ ਤੋਂ ਨੰਬਰ ਲੈ ਕੇ ਅਸੀਂ ਉਸ ਨੰਬਰ ਤੇ ਫੋਨ ਕਰ ਚੁੱਕੇ ਹਾਂ, ਪਰ ਅੱਗੋਂ ਕੋਈ ਫੋਨ ਚੱਕਦਾ ਨਹੀਂਗਾ। ਇੱਕ ਦੋ ਸਾਡੇ ਸੱਜਣਾ ਨੇ ਫੋਨ ਕੀਤਾ, ਅੱਗੋਂ ਚੱਕਿਆ ਔਰ ਸ਼ੱਕ ਇਹ ਪੈ ਰਿਹਾ, ਅੰਦਾਜ਼ਾ ਇਹ ਲੱਗ ਰਿਹਾ ਵੀ ਵਿਸ਼ਵਦੀਪ ਜੀ ਸ਼ਾਇਦ ਉਹ ਜਿਹੜਾ ਫੋਨ ਕਰਨ ਵਾਲਾ ਬੰਦਾ, ਸ਼ਾਇਦ ਉਹ ਬੰਦਾ ਪੁਲਿਸ ਦਾ ਨਹੀਂਗਾ, ਸ਼ਾਇਦ ਉਹ ਪੁਲਿਸ ਦਾ ਮੁਨਸ਼ੀ ਨਹੀਂਗਾ, ਉਹ ਕੋਈ ਹੋਰ ਬੰਦਾ, ਆਮ ਆਦਮੀ ਪਾਰਟੀ ਦਾ ਕੋਈ ਬੰਦਾ ਜਾਂ ਸਪੋਰਟਰ ਹੋ ਸਕਦਾ ਜਾਂ ਆਗੂ ਹੋ ਸਕਦਾ, ਪਰ ਸ਼ਾਇਦ ਉਹ ਪੁਲਿਸ ਦਾ ਬੰਦਾ ਨਹੀਂਗਾ। ਤੁਸੀਂ ਦੱਸੋ ਤੁਹਾਨੂੰ ਕੀ ਲੱਗਦਾ, ਕੀ ਤੁਸੀਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਇਸ ਮਾਮਲੇ ਦੀ, ਜਾਂ ਤੁਹਾਨੂੰ ਕੀ ਲੱਗਦਾ ਕਿ ਵਾਕਈ ਉਹ ਥਾਣੇ ਤੋਂ ਆ ਕੋਈ ਬੰਦਾ ਜਾਂ ਫਿਰ ਕੋਈ ਆਮ ਆਦਮੀ ਪਾਰਟੀ ਦਾ ਹੋ ਸਕਦਾ?
ਪਹਿਲਾ ਨੰਬਰ ਤਾਂ ਇਹ ਆ, ਮੈਂ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਇਹ ਕਹੂੰਗਾ ਕਿ ਸ਼ੱਕ ਸਾਰਿਆਂ ਨੂੰ ਇਹੀ ਆ ਵੀ ਉਹ ਆਮ ਆਦਮੀ ਪਾਰਟੀ ਦਾ ਬੰਦਾ। ਦੱਸ ਵੀ ਰਹੇ ਵੀ ਉਹ ਖਡੂਰ ਸਾਹਿਬ, ਪਤਾ ਜਿੱਥੋਂ ਲੱਗਿਆ ਵੀ ਖਡੂਰ ਸਾਹਿਬ ਤਹਿਸੀਲ ਜ਼ਿਲ੍ਹਾ ਤਰਨਤਾਰਨ ਤੇ ਕੋਈ ਮੁੰਡਾ ਪਿੰਡ ਹੈਗਾ, ਉੱਥੋਂ ਦਾ ਬੰਦਾ ਹੈਗਾ ਸੰਧੂ ਸੰਧੂ।
ਅੱਛਾ।
ਤੇ ਜੇਕਰ ਉਹਨੂੰ ਨਹੀਂ ਫੜ ਸਕਦੇ, ਮੈਂ ਰਾਤ ਐਪਲੀਕੇਸ਼ਨ ਲਾ ਕੇ ਆਇਆ ਥਾਣਾ ਅਰਨੀ ਵਾਲਾ ਸ਼ੇਖ ਸ਼ਬਾਨ ਦੇ ਵਿੱਚ, ਉਹ ਤਾਂ ਟਾਲ ਮਟੋਲੇ ਕਰੀ ਜਾਂਦੇ ਸੀ, ਤੜਕੇ ਆਓ ਜੀ। ਮੈਂ ਤੜਕੇ ਕੋਈ ਅਰਦਾਸ ਕਰਾਉਣੀ ਆਪਾਂ ਵੀ ਅਰਦਾਸ ਕਰਕੇ ਕੋਈ ਐਪਲੀਕੇਸ਼ਨ ਦੇਣੀ, ਤੁਸੀਂ ਲਿਖੋ ਸਾਨੂੰ। ਫਿਰ ਮੈਂ ਨਾਲ ਦੇ ਮੁੰਡੇ ਦਾ ਫੋਟੋ ਖਿੱਚ ਲਿਆ ਇਹਨਾਂ ਦੀ, ਮੁੰਸ਼ੀ ਨੂੰ ਮੈਂ ਕਿਹਾ ਮੋਹਰ ਲਾਏ ਦੇ ਤੇ, ਕਹਿੰਦਾ ਐਸਐਚਓ ਸਾਹਿਬ ਆਉਣਗੇ ਕੱਲ ਨੂੰ ਫਿਰ ਕਰਦੇ ਆ। ਮੈਂ ਏਐਸਆਈ ਨੂੰ ਵੀ ਫੜਾ ਕੇ ਫੋਟੋ ਕਰ ਰਿਹਾ, ਮੈਂ ਕਿਹਾ ਵੀ ਇਹ ਬੰਦਾ ਫੜੋ, ਮੈਂ ਕਿਹਾ ਵੀ ਡਸਟਬਿਨ 'ਚ ਨਾ ਸਿੱਟਣ ਦੀ ਕੋਸ਼ਿਸ਼ ਕਰਿਆ ਜੀ। ਫਿਰ ਮੈਂ ਥਾਣੇ ਦੇ ਬਾਹਰ ਬਿਮਾਰ ਸ਼ਮਾਰ ਉਵੇਂ ਖੜ ਕੇ ਤੇ ਮੈਂ ਵੀਡੀਓ ਬਣਾ ਕੇ ਆਇਆ। ਇਹ ਤਾਂ ਮਜ਼ਾਕ ਉਡਾਉਂਦੇ ਸੀ ਬਿਮਾਰ ਦਾ ਵੀ। ਚਲੋ ਮੈਂ ਕਹਿੰਦਾ ਸੱਚੇ ਪਾਤਸ਼ਾਹ ਇਹਨਾਂ ਨੂੰ ਜਿਵੇਂ ਇੱਕ ਵਾਰੀ ਮੈਨੂੰ ਬਿਮਾਰ ਕੀਤਾ ਨਾ, ਇੱਕ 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 ਅੱਧੀ ਵਾਰੀ ਇਹਨਾਂ ਨੂੰ ਕਰਦੇ ਪਤਾ ਲੱਗ ਜੂਗਾ। ਹੁਣ ਉਹ ਬੰਦੇ ਨੂੰ ਜੇਕਰ ਪੁਲਿਸ ਨਹੀਂ ਫੜ ਸਕਦੀ, ਸਭ ਤੋਂ ਵੱਡੀ ਗੱਲ ਤੇ ਇਹ ਵੀ ਪੁਲਿਸ ਝੂਠੀ ਪੈ ਗਈ। ਪ੍ਰਸ਼ਾਸਨ ਆ ਨਾ ਜਿਹੜਾ, ਉਹ ਤੇ ਕਫਨ ਪਾਤਾ। ਅੱਗੇ ਤਾਂ ਕਫਨ ਹੁੰਦਾ ਸੀ ਦੂਜਾ, ਹੁਣ ਮੁਰਦਿਆਂ ਵਾਲਾ ਕਫਨ ਪਾਤਾ ਇਹਦੇ ਤੇ। ਕੱਲ ਦੀ ਤਰੀਕ ਲੰਘ ਗਈ, ਭਾਨੇ ਸਿੱਧੂ ਨੂੰ ਰਿਹਾ ਕਰਨਾ ਸੀ ਨਾ ਇਹਨਾਂ ਨੇ, ਉਹ ਕਹਿੰਦੇ ਕੀਤਾ ਨਹੀਂ, ਤਾਂ ਫਿਰ ਉਹ ਕਹਿ ਲਓ ਮੁਰਦੇ ਬਣ ਗਏ। ਇਹ ਭਗਵੰਤ ਮਾਨ ਨੇ ਪ੍ਰਸ਼ਾਸਨ ਨੂੰ ਵੀ ਮੁਰਦਾ ਬਣਾਤਾ। ਪਹਿਲੀ ਵਾਰੀ ਸੱਤਰ ਪਝੱਤਰ ਸਾਲਾਂ ਦੇ ਵਿੱਚ ਹੋਇਆ ਵੀ ਪ੍ਰਸ਼ਾਸਨ ਮੁਰਦਾ ਬਣ ਗਿਆ, ਪ੍ਰਸ਼ਾਸਨ ਨੂੰ ਮੁਰਦਾ ਬਣਾਤਾ ਇਹਨਾਂ ਨੇ। ਹੁਣ ਜੇਕਰ ਪ੍ਰਸ਼ਾਸਨ ਨੇ ਉਹ ਜਿਹੜਾ ਸੰਧੂ ਆ ਉਹਨੂੰ ਨਹੀਂ ਫੜਿਆ ਤੇ ਕਲੀਅਰ ਹੋ ਜੂ ਵੀ ਪੁਲਿਸ ਆਪਦਾ ਭਾਈ ਘਰੇ ਜਾ ਕੇ ਬਹਿ ਜਾਵੇ ਤੇ ਇਹ ਕਹਦੇ ਵੀ ਆਹ ਪਿਆ ਥਾਣਾ, ਇੱਥੇ ਆ ਕੇ ਗੁੰਡੇ ਰਹਿ ਪੈਣ, ਤੇ ਜਾਂ ਫਿਰ ਥਾਣੇ ਛੱਡੋ, ਐਸਐਚਓ ਦੀ ਥਾਂ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਪਿੰਡਾਂ ਦੇ ਪ੍ਰਧਾਨ ਉਹਨਾਂ ਨੂੰ ਥਾਣੇ ਦੇ ਦਿਓ।
ਦੇਖੋ, ਇੱਕ ਗੱਲ ਮੈਂ ਇੱਥੇ ਕਹਿਣੀ ਚਾਹੂੰਗਾ, ਚਾਹੇ ਵਿਸ਼ਵਦੀਪ ਨੂੰ ਫੋਨ ਕਰਨ ਵਾਲਾ ਬੰਦਾ ਪੁਲਿਸ ਦਾ ਮੁੰਸ਼ੀ ਸੱਚੀਓ ਆ ਤੇ ਚਾਹੇ ਕਿਸੇ ਨੇ ਨਕਲੀ ਬਣ ਕੇ ਫੋਨ ਮੁੰਸ਼ੀ ਦੇ ਨਾਂ ਤੇ ਕੀਤਾ, ਦੋਵਾਂ ਹਾਲਤਾਂ ਦੇ ਵਿੱਚ ਇਹ ਬੇਹੱਦ ਗਲਤ ਤੇ ਘਟੀਆ ਕਾਰਵਾਈ ਆ। ਦੇਖੋ, ਭਾਰਤ ਦਾ ਸੰਵਿਧਾਨ ਤੇ ਭਾਰਤ ਦਾ ਕਾਨੂੰਨ ਸਭ ਤੋਂ ਉੱਪਰ ਹੈ। ਭਾਰਤ ਦੇ ਸੰਵਿਧਾਨ ਤੇ ਕਾਨੂੰਨ ਤੋਂ ਉੱਪਰ ਤਾਂ ਇੱਥੇ ਕੁਝ ਨਹੀਂ ਮੰਨਿਆ ਜਾਂਦਾ ਨਾ ਦੇਸ਼। ਇਹ ਦੇਸ਼ ਕੋਈ ਰਾਜਤੰਤਰ ਹੈ, ਕੋਈ ਤਾਨਾਸ਼ਾਹੀ ਤਾਂ ਇੱਥੇ ਚੱਲਦੀ ਨਹੀਂ ਰਹੀ। ਸੰਵਿਧਾਨ ਤੇ ਕਾਨੂੰਨ ਨਾਲ ਚੱਲਣ ਵਾਲਾ ਲੋਕਤੰਤਰ ਕਿਹਾ ਜਾਂਦਾ ਹੈ। ਦੁਨੀਆ ਦੀ ਬਿਗ ਡੈਮੋਕ੍ਰੇਸੀ ਇੰਡੀਆ ਨੂੰ ਕਿਹਾ ਜਾਂਦਾ। ਤਾਂ ਫਿਰ ਇਸ ਸਥਿਤੀ ਦੇ ਵਿੱਚ ਭਾਵੇਂ ਉਹ ਮੁੰਸ਼ੀ ਹੈ ਤੇ ਭਾਵੇਂ ਉਹ ਨਹੀਂ ਮੁੰਸ਼ੀ, ਕੋਈ ਨਕਲੀ ਬਣਿਆ, ਆਮ ਆਦਮੀ ਪਾਰਟੀ ਦਾ ਕੋਈ ਬੰਦਾ ਹੈ ਜਾਂ ਮੁੰਸ਼ੀ ਹੈ, ਦੋਵਾਂ ਹਾਲਤਾਂ 'ਚ ਇਹ ਬਿਲਕੁਲ ਗਲਤ ਕਾਰਵਾਈ ਹੈ। ਸੰਵਿਧਾਨ ਇਹ ਇਜਾਜ਼ਤ ਦਿੰਦਾ ਕਿ ਤੁਸੀਂ ਆਪਦੀ ਵਿਚਾਰ ਪ੍ਰਗਟਾ ਸਕਦੇ ਹੋ, ਤੁਸੀਂ ਰੈਲੀ ਕਰ ਸਕਦੇ ਹੋ, ਤੁਸੀਂ ਧਰਨਾ ਕਰ ਸਕਦੇ ਹੋ, ਤੁਸੀਂ ਮੁਜ਼ਾਹਰਾ ਕਰ ਸਕਦੇ ਹੋ। ਆਮ ਆਦਮੀ ਪਾਰਟੀ ਸਾਰੀ ਦੀ ਸਾਰੀ ਇਹ ਤਾਂ ਨਿਕਲੀ ਧਰਨਿਆਂ ਚੋਂ, ਰੈਲੀਆਂ ਚੋਂ, ਮੁਜ਼ਾਹਰਿਆਂ ਚੋਂ ਆ। ਕੇਜਰੀਵਾਲ ਸਾਹਿਬ ਦੀ ਤਾਂ ਸ਼ੁਰੂਆਤ ਹੀ ਅੰਨਾ ਹਜ਼ਾਰੇ ਦੇ ਧਰਨਿਆਂ 'ਚ ਹੋਈ ਸੀ। ਉਸ ਤੋਂ ਬਾਅਦ ਪੰਜਾਬ 'ਚ ਅਕਾਲੀਆਂ ਤੇ ਕਾਂਗਰਸੀਆਂ ਦੇ ਰਾਜ 'ਚ ਇਹਨਾਂ ਨੇ ਸੈਂਕੜੇ ਧਰਨੇ ਲਾਏ, ਮੁਜ਼ਾਹਰੇ ਕੀਤੇ, ਰੈਲੀਆਂ ਕੀਤੀਆਂ, ਰੋਡ ਵੀ ਜਾਮ ਕੀਤੇ, ਥਾਣਿਆਂ ਦੇ ਵੀ ਘਿਰਾਓ ਕੀਤੇ ਆਮ ਆਦਮੀ ਪਾਰਟੀ ਨੇ। ਜਾਂ ਤਾਂ ਕਹਿਣ ਅਸੀਂ ਨਹੀਂ ਕੀਤੇ, ਕਹਿ ਦੇਣ ਅਸੀਂ ਨਹੀਂ ਕੀਤੇ, ਪੰਜਾਬ ਆਪੇ ਦੱਸ ਦੂਗਾ ਕਿ ਕਿੰਨਾ ਵੱਡਾ ਇਹ ਝੂਠ ਆ। ਤੇ ਅੱਜ ਜੇ ਪੁਲਿਸ ਵਾਲਾ ਇੰਜ ਕਰ ਰਿਹਾ ਤਾਂ ਫੇਰ ਵੀ ਗਲਤ ਆ। ਜੇਕਰ ਪੁਲਿਸ ਵਾਲੇ ਦੇ ਨਾਂ ਤੇ ਕੋਈ ਆਮ ਆਦਮੀ ਪਾਰਟੀ ਦਾ ਆਗੂ ਜਾਂ ਬੰਦਾ ਇਹ ਹਰਕਤ ਕਰ ਰਿਹਾ ਤਾਂ ਇਹਦਾ ਨੋਟਿਸ ਪੁਲਿਸ ਨੂੰ ਵੀ ਸਖਤ ਤੇ ਆਮ ਆਦਮੀ ਪਾਰਟੀ ਨੂੰ ਵੀ ਇਹਦਾ ਸਖਤ ਨੋਟਿਸ ਲੈਣਾ ਚਾਹੀਦਾ, ਕਿਉਂਕਿ ਇਹਦਾ ਮਾਂਜਾ ਉਹ ਕਰਨ ਵਾਲੇ ਨੂੰ ਨਹੀਂ ਵੱਜਣਾ ਜਿਹਨੇ ਇਹ ਹਰਕਤ ਕੀਤੀ ਆ। ਐਦਾਂ ਜੇ ਲੋਕਾਂ ਨੂੰ ਫੋਨ ਕਰਨ ਲੱਗ ਗਏ ਵੀ ਸਾਰੇ ਬਲੌਗਰ ਚੱਕ ਲੈਣੇ ਜਿਹੜੇ ਸੋਸ਼ਲ ਮੀਡੀਆ ਤੇ ਬੋਲਦੇ ਨੇ, ਉਹ ਬੰਦਾ ਫੋਨ ਤੇ ਇਹਨੂੰ ਕਹਿ ਰਿਹਾ ਵੀ ਸਾਰੇ ਬਲੌਗਰ ਜਿਹੜੇ ਚੱਕ ਲੈਣੇ ਆ, ਅਣਪਛਾਤੇ ਬੰਦੇ ਜਿਹੜੇ ਪਰਚੇ 'ਚ ਨੇ ਉਹਦੇ ਉਹਦੇ 'ਚ ਪਾ ਦੇਣੇ ਆ। ਠੀਕ ਹੈ, ਇਹ ਧੱਕਾ ਹੁੰਦਾ ਆ, ਪਰ ਇਹ ਧੱਕੇ ਕਰਨ ਵਾਲੇ ਇਤਿਹਾਸ 'ਚ ਉਹਨਾਂ ਦੀਆਂ ਕਬਰਾਂ ਤੇ ਵੀ ਲੋਕ ਜੁੱਤੀਆਂ ਮਾਰਦੇ ਨੇ। ਔਰ ਜੇਕਰ ਕੋਈ ਵੀ ਬੰਦਾ ਇਹ ਕਰ ਰਿਹਾ, ਆਮ ਆਦਮੀ ਪਾਰਟੀ ਨੂੰ ਮਾਂਜਾ ਮਾਰ ਕੇ ਰੱਖ ਦੇਣਾ ਇਹੋ ਜਿਹੇ ਬੰਦਿਆਂ ਨੇ। ਹੋ ਸਕਦਾ ਭਗਵੰਤ ਮਾਨ ਦੀ ਨੀਅਤ 'ਚ ਖੋਟ ਨਾ ਹੋਵੇ, ਹੋ ਸਕਦਾ ਭਗਵੰਤ ਮਾਨ ਪੰਜਾਬ ਦਾ ਭਲਾ ਚਾਹੁੰਦਾ ਹੋਵੇ ਤੇ ਉਹਨੂੰ ਮਤਲਬ ਕਰਨ ਨਾ ਦਿੱਤਾ ਜਾ ਰਿਹਾ ਹੋਵੇ। ਇਹੋ ਜਿਹੇ ਬੰਦਿਆਂ ਨੇ ਬੇੜਾ ਗਰਕ ਕਰਤਾ ਵੱਖ-ਵੱਖ ਉਹਨਾਂ ਪਾਰਟੀਆਂ ਦਾ ਵੀ ਜਿਹੜੀਆਂ ਮਾੜਾ ਮੋਟਾ ਕੋਈ ਚੰਗਾ ਚਾਹੁੰਦੀਆਂ ਸੀ। ਦੇਖੋ, ਅਗਲੀ ਗੱਲ ਮੈਂ ਵਿਸ਼ਵਦੀਪ ਨਾਲ ਕਰਦਾ। ਵਿਸ਼ਵਦੀਪ ਜੀ ਸਾਹਮਣੇ ਆ ਜਾਓ ਮਾੜਾ ਜਿਹਾ।
ਮੈਂ ਤੁਹਾਡੀ
ਬਿਮਾਰ ਆ ਵਿਸ਼ਵਦੀਪ, ਵਿਸ਼ਵਦੀਪ ਦੀ ਸਿਹਤ ਇਜਾਜ਼ਤ ਨਹੀਂ ਦੇ ਰਹੀ, ਹੁਣੇ ਵੀ ਗੋਲੀਆਂ ਖਾ ਕੇ ਸਾਡੇ ਨਾਲ ਗੱਲ ਕਰਨ ਲੱਗਿਆ ਵੀਡੀਓ ਦੇ ਵਿੱਚ। ਵਿਸ਼ਵਦੀਪ ਜੀ, ਜਿਵੇਂ ਪਰਚਾ ਕੀਤਾ ਪਿਛਲੇ ਦਿਨੀ, ਜਿਸ ਦਿਨ ਭਾਨੇ ਸਿੱਧੂ ਨੂੰ ਰਿਹਾ ਕਰਨ ਦੀ ਉੱਥੇ ਤੈਅ ਹੋਇਆ, ਉਸੇ ਦਿਨ ਹੀ ਭਾਨੇ ਸਿੱਧੂ ਦੇ ਪਿਓ ਤੇ ਭੈਣਾਂ ਤੱਕ ਤੇ ਔਰਤਾਂ ਤੱਕ ਤੇ ਵੀ ਪਰਚਾ ਦਰਜ ਕੀਤਾ, ਨਾਲ ਹੋਰ ਵੀ ਕਿੰਨੇ ਪਾ ਕੇ।
ਮੈਂ
ਔਰ ਉਹ ਜਿਹੜੀਆਂ ਕੁੜੀਆਂ ਤੇ ਪਰਚਾ ਦਰਜ ਕੀਤਾ, ਕਹਿੰਦੇ ਉਹ ਤਾਂ ਉਸ ਦਿਨ ਉੱਥੇ ਗਈਆਂ ਹੀ ਨਹੀਂ। ਭਾਨੇ ਸਿੱਧੂ ਦੀ ਇੱਕ ਭੈਣ ਸਰਕਾਰੀ ਅਧਿਆਪਕ ਆ, ਉਹ ਆਪਦੀ ਡਿਊਟੀ ਤੇ ਸੀ, ਡਿਊਟੀ ਤੇ ਹੋਣ ਦੀ ਉਹਦੀ ਹਾਜ਼ਰੀ ਰਿਕਾਰਡ ਸਾਰਾ ਕੁਝ ਬੋਲਦਾ। ਇਹ ਫਿਰ ਕੀ ਹੋ ਰਿਹਾ?
ਇਹ ਐਂ ਹੋ ਰਿਹਾ ਜੀ, ਮੈਂ ਗੱਲਾਂ ਕਰੂੰਗਾ ਹੁਣ ਤਿੰਨ, ਪਹਿਲਾਂ ਦੋ ਕਰਨੀਆਂ ਸੀ। ਪਹਿਲਾਂ ਗੱਲ ਤਾਂ ਤੁਸੀਂ ਕੀਤੀ ਸੀ ਵੀ ਜਿਨ੍ਹਾਂ ਨੇ ਧੱਕੇਸ਼ਾਹੀਆਂ ਕੀਤੀਆਂ ਉਹਨਾਂ ਦੀਆਂ ਕਬਰਾਂ ਤੇ ਵੀ ਛਿੱਤਰ ਪਏ ਆ, ਪਰ ਉਹ ਜ਼ਮਾਨੇ ਬਦਲ ਗਏ। ਜੇਕਰ ਇਹ ਐਂ ਕਰਨਗੇ, ਇਹ ਪਹਿਲੀ ਵਾਰੀ ਹੋਏ, ਫਿਰ ਪਹਿਲੀ ਵਾਰੀ ਹੋਊਗਾ ਵੀ ਪਹਿਲਾਂ ਤਾਂ ਛਿੱਤਰ ਪੈਂਦੇ ਸੀ ਕਬਰਾਂ ਤੇ, ਤੇ ਨਹੀਂ ਤਾਂ ਬੁੜੀਆਂ ਹੁੰਦੀਆਂ ਲਿਜਾ ਕੇ ਨਾ ਇਹਨਾਂ ਦੀਆਂ ਕਬਰਾਂ ਤੇ ਘੀਸੀਆਂ ਕਰਾਇਆ ਕਰਨਗੀਆਂ ਜਵਾਕ ਦੀਆਂ ਫਲੱਸ਼ ਵਾਲੀਆਂ। ਇਹ ਯਾਦ ਰੱਖੋ ਗੱਲ, ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ। ਦੂਜੀ ਗੱਲ ਭਾਰਤ ਦੇ ਸੰਵਿਧਾਨ ਦੀ ਗੱਲ ਕੀਤੀ ਆ, ਭਾਰਤ ਦਾ ਸੰਵਿਧਾਨ ਵਿਖਾਉਣ ਲੱਗਿਆ ਬਾਈ ਜੀ, ਤੁਸੀਂ ਵੀ ਵਿਖਾ ਦਿਓ ਤੇ ਤੁਸੀਂ ਵੀ ਵਿਖਾ ਦਿਓ। ਇਹ ਮਾੜਾ ਥੱਲੇ ਹੋਇਆ, ਨੀਵਾਂ ਹੋਇਆ ਜੀ। ਇਹ ਆ ਰਿਹਾ ਭਾਰਤ ਦਾ ਸੰਵਿਧਾਨ। ਇਹ ਜਿਹਦੇ ਹੱਥ 'ਚ ਦਾਤੀ ਆ ਉਹ ਤੋੜ ਮਰੋੜ ਕੇ ਸਿੱਟ ਦਿੰਦਾ, ਜਿਹਦੇ ਹੱਥ 'ਚ ਨਹੀਂ ਗੀ।
ਦੇਖੋ, ਭਾਰਤ ਦਾ ਜਿਹੜਾ ਸੰਵਿਧਾਨ ਆ, ਬਾਬਾ ਰਾਓ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਹੋਰਾਂ ਨੇ ਬਣਾਇਆ ਉਹ ਸੰਵਿਧਾਨ ਕਰਕੇ ਹੀ ਲੋਕਾਂ ਨੂੰ ਅਧਿਕਾਰ ਮਿਲੇ ਨੇ, ਹੱਕ ਮਿਲੇ ਨੇ, ਜਿਹਦੇ ਚ ਆਰਟੀਕਲ ਉੱਨੀ ਜਿਹੜਾ ਉਹ ਵਿਚਾਰ ਪ੍ਰਗਟਾਉਣ ਦੀ, ਪ੍ਰਦਰਸ਼ਨ ਕਰਨ ਦੀ ਆਜ਼ਾਦੀ ਦਿੰਦਾ।
ਜੀ।
ਇਹ ਮੌਲਿਕ ਅਧਿਕਾਰਾਂ 'ਚ ਦਰਜ ਹੈ ਇਹ ਚੀਜ਼ਾਂ।
ਬਾਈ ਜੀ, ਇਹ ਜਿਹੜਾ ਕਹਿ ਲਓ ਅਧਿਕਾਰ ਸਾਡੇ ਬਿਲਕੁਲ ਆ, ਪਰ ਜਿਸ ਤਰ੍ਹਾਂ ਅੰਗਰੇਜ਼ ਤੇ ਮਨੂਵਾਦ ਸਾਡੇ ਤੇ ਰਾਜ ਕਰਦਾ ਸੀ, ਅੱਜ ਤਰੀਕਾ ਬਦਲਤਾ। ਜੇਕਰ ਵੇਖੋ ਗੱਲ ਇਹ ਹੈ ਵੀ ਜੇਕਰ ਸੰਵਿਧਾਨ ਨੂੰ ਚਲਾਉਣ ਵਾਲੇ ਚੰਗੇ ਹੋ ਜਾਣ, ਇਹ ਚੀਜ਼ਾਂ ਆਉਣਗੀਆਂ ਹੀ ਨਹੀਂ। ਜੇਕਰ ਇਹ ਚੰਗੇ ਹੁੰਦੇ ਤਾਂ ਇਹਨਾਂ ਨੇ ਆਟਾ ਰਾਸ਼ਨ ਦਾਲ 'ਚ ਨਹੀਂ ਉਲਝਾਉਣਾ ਸੀ। ਇਹਨਾਂ ਦੇ ਹੱਥਾਂ 'ਚ ਦਾਤੀਆਂ, ਜਿਹੜਾ ਦਾਤੀ ਵਾਲਾ ਵੱਢ ਕੇ ਰੱਖ ਦਿੰਦਾ, ਚਾਹੇ ਉਹ ਬਲਾਤਕਾਰ ਹੋ ਜੇ, ਚਾਹੇ ਉਹ ਕਟਾਰੂ ਚੱਕ ਦੀ ਵੀਡੀਓ ਸਾਹਮਣੇ ਆ ਗਈ, ਉੱਥੇ ਇਹਨਾਂ ਨੇ ਸੰਵਿਧਾਨ ਨੂੰ ਕੁਤਰੀ ਦਿੱਤਾ ਇਹਨਾਂ ਨੇ। ਕਟਾਰੂ ਚੱਕ ਦੀ ਵੀਡੀਓ ਆਈ ਜਿਹੜੀ, ਮਤਲਬ ਮੈਂ ਹੁਣ ਮੈਂ ਕੀ ਕਹਾਂ ਉਹਨੂੰ ਵੀ ਐਡਾ ਜਿਹੜੀ ਉਹਦੀ ਚੰਗੀ ਵੀਡੀਓ ਆਈ ਸੀ, ਸੁਖਪਾਲ ਸਿੰਘ ਖਹਿਰਾ ਸਾਹਮਣੇ ਲੈ ਕੇ ਆਇਆ, ਉਲਟਾ ਸੁਖਪਾਲ ਸਿੰਘ ਖਹਿਰਾ ਅੰਦਰ ਕਰਤਾ, ਪੁਰਾਣੇ ਪਰਚੇ ਖੋਲ ਲਏ, ਆਖੇ ਭੰਡਾ ਭਡੋਰੀਆ ਕਿੰਨਾ ਕੁ ਪਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। ਫਿਰ ਜਿਹੜੀ ਹੁਣ ਤੁਸੀਂ ਇਹ ਉਹ ਤਾਂ ਆਪਾਂ ਗੱਲ ਦੱਸ ਹੀ ਦਿੱਤੀ ਵੀ ਇਹ ਸੰਵਿਧਾਨ ਨੂੰ ਇਹ ਸਮਝਦੇ ਆ। ਫਿਰ ਤੁਸੀਂ ਕਿਹਾ ਵੀ ਜਿਹੜਾ ਭਗਵੰਤ ਮਾਨ ਆ, ਇਹਦਾ ਜਿਹੜਾ ਉਹ ਮਨ ਹੋ ਸਕਦਾ ਮਨ 'ਚ ਖੋਟ ਨਾ ਹੋਵੇ, ਇਹਦੇ ਮਨ 'ਚ ਬਿਲਕੁਲ ਖੋਟ ਨਹੀਂ, ਸਾਰੇ ਦਾ ਸਾਰਾ ਹੀ ਖੋਟਾ। ਇਹ ਖੋਟਾ, ਇਹਦੀ ਸੋਚ ਖੋਟੀ, ਇਹਦਾ ਦਿਮਾਗ ਖੋਟਾ, ਇਹ ਇਹਦਾ ਰੋਮ ਰੋਮ ਖੋਟਾ। ਜੇਕਰ ਇਹਦੀ ਸੋਚ ਖੋਟ ਨਾ ਹੁੰਦੀ, ਇਹਦੇ ਨਾਲ ਗੱਡੀਆਂ ਦੀ ਡਾਰ ਨਾ ਹੁੰਦੀ। ਜੇਕਰ ਇਹਦੀ ਸੋਚ ਖੋਟ ਨਾ ਹੁੰਦੀ ਤੇ ਇਹਨਾਂ ਦੇ ਘਰ ਦੇ ਵਿੱਚ ਸੋਨੇ ਦੀ ਡਾਰ ਨਾ ਹੁੰਦੀ, ਜਿਹੜੀ ਅੱਜ ਕੱਲ ਡਾਰਾਂ ਲੱਗੀਆਂ ਪਈਆਂ ਸੋਨੇ ਦੀਆਂ ਵੀ। ਜੇਕਰ ਸੋਚ ਖੋਟ ਨਾ ਹੁੰਦੀ ਤੇ ਤਿੰਨ ਲੱਖ ਦੇ ਬੂਟ ਨਾ ਪਾਉਂਦਾ। ਇਹਦੀ ਨੀਤ ਵੀ ਖੋਟੀ, ਇਹਦਾ ਮਨ ਵੀ ਖੋਟਾ, ਇਹਦਾ ਦਿਮਾਗ ਵੀ ਖੋਟਾ, ਤੇ ਪੰਜਾਬ ਉਹੀ ਰਹਿ ਗਿਆ ਝੋਟੇ ਦਾ ਝੋਟਾ। ਸਹੀ ਮਾਇਨੇ ਦੇ ਵਿੱਚ ਇਹਨਾਂ ਦਾ ਮਾਰ ਝੋਟਾ ਕਰਤਾ। ਪੰਜਾਬ ਦੀ ਆਪਾਂ ਗੱਲ ਬਾਅਦ ਦੇ ਵਿੱਚ ਕਰਦੇ ਹਾਂ। ਫਿਰ ਜਿਹੜੀ ਗੱਲ ਆਉਂਦੀ ਹੈ ਪਰਚਿਆਂ ਦੀ, ਹੁਣ ਕੰਮ ਉਹ ਹੋਇਆ ਪਿਆ ਵੀ ਇੱਥੇ ਪੱਠੇ ਤਾਂ ਬਹੁਤ ਆ, ਪਾਣੀ ਤਾਂ ਬਹੁਤ ਆ, ਪਰ ਗਾਵਾਂ ਜਿਵੇਂ ਧਿਆਨਾਂ ਮਰਦੀਆਂ ਫਿਰਦੀਆਂ, ਉਹ ਹਾਲ ਸਾਡੇ ਦੇਸ਼ ਦਾ। ਇੱਥੇ ਜੱਜ ਤੇ ਐਡਵੋਕੇਟ ਤਾਂ ਬਹੁਤ ਆ, ਪਰ ਲੋਕ ਬਿਨਾਂ ਇਨਸਾਫ ਤੋਂ ਫਿਰਦੇ ਆ। ਮੈਂ ਕਹਿਣਾ ਚਾਹੂੰਗਾ ਵੀ ਹਾਈ ਕੋਰਟ ਦੇ ਜੱਜ ਸਾਹਿਬਾਨ ਇਹ ਗੱਲਾਂ ਸੁਣਦੇ ਹੋਣਗੇ, ਉਹਨਾਂ ਦੇ ਕੋਲ ਸਾਰਾ ਕੁਝ ਪਹੁੰਚਦਾ ਹੋਊਗਾ। ਕੀ ਉਹ ਕਿਸੇ ਵਕੀਲ ਨੂੰ ਕਹਿ ਕੇ, ਹਾਈ ਕੋਰਟ ਦੇ ਵਕੀਲ ਨੂੰ ਕਹਿ ਕੇ ਭਗਵੰਤ ਮਾਨ ਤੇ ਸਰਕਾਰ ਜਿਹੜੀ ਤਸ਼ੱਦਦ ਢਾਹ ਰਹੀ ਆ, ਭਗਵੰਤ ਮਾਨ ਦੀ ਸਰਕਾਰ ਜਿਹੜੀ ਭਾਨੇ ਸਿੱਧੂ ਦੀਆਂ ਭੈਣਾਂ ਤੇ ਜਾਂ ਪਰਿਵਾਰ ਤੇ ਜਾਂ ਹੋਰਾਂ ਲੋਕਾਂ ਤੇ, ਇਹਨਾਂ ਨੂੰ ਚੱਕ ਕੇ ਅੰਦਰ ਨਹੀਂ ਸਿੱਟ ਸਕਦੇ? ਇਹ ਮੁੱਖ ਮੰਤਰੀ ਆ ਕੇ ਇਹ ਕੋਈ ਰਾਜਾ ਮਹਾਰਾਜਾ ਬਣ ਗਿਆ। ਪੰਜਾਂ ਸਾਲ ਦੀ ਪ੍ਰਾਹੁਣੀ ਜਿੰਦੇ ਤੂੰ ਐਵੇਂ ਨਾ ਕਿਤੇ ਮਾਣ ਕਰੀ। ਇਸੇ ਤਰ੍ਹਾਂ ਬਾਈ ਜੀ ਅਸੀਂ ਧਿਆਏ ਮਰੀ ਜਾਂਦੇ ਆ, ਸਾਡੇ ਪਾਣੀ ਬਹੁਤ ਆ, ਫਿਰ ਵੀ ਫਸਲਾਂ ਬੰਜਰ ਹੋਈਆਂ ਪਈਆਂ। ਇਹ ਕੋਈ ਝੂਠ ਤਾਂ ਨਾ ਗੱਲ? ਸਾਡੇ ਇੱਥੇ ਅਮੀਰੀ ਬਹੁਤ ਆ, ਤਾਂ ਵੀ ਦੇਸ਼ ਦੇ ਵਿੱਚ ਲੋਕ ਭੁੱਖੇ ਪਈ ਜਾਂਦੇ ਆ। ਉਸੇ ਤਰ੍ਹਾਂ ਵਕੀਲ ਜੱਜ ਬਹੁਤ ਆ, ਤਾਂ ਵੀ ਲੋਕ ਬਿਨਾਂ ਇਨਸਾਫ ਤੋਂ ਫਿਰਦੇ ਆ। ਤੇ ਭਗਵੰਤ ਮਾਨ ਨੂੰ ਚੱਕ ਕੇ ਅੰਦਰ ਠੋਕਣ ਜਿਵੇਂ ਇਹ ਪਰਚੇ ਪੁਰਚੇ ਪਵਾਈ ਜਾਂਦਾ ਲੋਕਾਂ ਦੇ। ਇਹਨੇ ਨੱਚਣਾ ਤਾਂ ਸੀਗਾ ਪੰਜਾਬ ਦੀ ਖਾਤਰ, ਤੇ ਜਾ ਕੇ ਨੱਚਣ ਲੱਗ ਗਿਆ ਕੇਜਰੀਵਾਲ ਦੇ ਰਾਗਾਂ ਤੇ, ਉਧਰੋਂ ਰਾਘਵ ਚੱਡੇ ਤੇ। ਸਾਡੇ ਪੰਜਾਬ ਦੇ ਐਮਐਲਏ ਵੇਖੋ ਇੱਧਰ, ਚੂੜੀਆਂ ਮੈਂ ਕਹੂੰਗਾ ਫਿਰ ਉਹਨਾਂ ਦੇ ਵੀ ਹੱਥਾਂ 'ਚ ਆ। ਉਹਦੇ ਨਾ ਅੰਬੜ ਮੈਂ ਫੜ ਲੈਣਾ, ਜਿਹੜਾ ਹੈਗਾ ਰਾਘਵ ਚੱਡਾ, ਮੂੰਹ ਮੋਨਾ ਆ, ਮਤਲਬ ਮੂੰਹ ਤੇ ਦਾੜੀ ਨਹੀਂ, ਤੇ ਉਹਦੀ ਜਿਹੜੀ ਕਹਿ ਲਓ ਵੀ ਉਮਰ ਆ ਉਹ ਵੀ ਛੋਟੀ, ਤੇ ਵੱਡੇ ਵੱਡੇ ਬੰਦੇ ਜਾ ਕੇ ਪਤਾ ਕੀ ਕਰਦੇ ਆ? ਮੈਂ ਖਾਈ ਮਾੜਾ ਜਿਹਾ, ਉਹ ਹੱਥ ਨਹੀਂ ਰੱਖਦਾ ਮੋਢੇ ਤੇ। ਆਹ ਵੇਖੋ ਇਹਨਾਂ ਦੀ ਔਕਾਤ ਬਣਾਈ ਖੜੇ ਪੰਜਾਬ ਵਾਲੇ, ਕਹਿਣਗੇ ਅਸੀਂ ਪੰਜਾਬੀ ਆ। ਇਹਨਾਂ ਦੇ ਕਈ ਐਮਐਲਏ ਵੇਖੇ ਮੈਂ, ਰਾਘਵ ਚੱਡੇ ਦੇ ਪੈਰੀ ਹੱਥ ਲਾਉਂਦਾ, ਛੋ ਡੱਬ ਕੇ ਮਰ, ਡੁੱਬ ਕੇ ਮਰੋ, ਤੁਸੀਂ ਪਾਣੀ ਵੀ ਗੰਦਾ ਕਰ ਦੋਗੇ ਜਿੱਦੇ ਡੁੱਬੇ। ਇਹ ਔਕਾਤ ਵੇਖੋ ਜੀ ਇਹਨਾਂ ਦੀ। ਉਲਟਾ ਇਹ ਸਾਨੂੰ ਕਹਿੰਦੇ ਆ, ਅਸੀਂ ਕਿੱਥੋਂ ਕਿਤੋਂ ਦਬਣਾ? ਜੇ ਦਬਣਾ ਹੁੰਦਾ ਤੁਹਾਡੀਆਂ ਸਰਕਾਰਾਂ ਤੇ ਬੋਲਦੇ ਨਹੀਂ ਸੀਗੇ। ਇਹ ਤਾਂ ਮਹਾਰਾਜ ਨੂੰ ਮੈਨੂੰ ਠੀਕ ਕਰ ਲੈਣ ਤੇ ਬਸ ਮੈਂ।
ਅੱਛਾ, ਇੱਕ ਗੱਲ ਦੱਸੋ, ਤੁਸੀਂ ਆਮ ਆਦਮੀ ਪਾਰਟੀ ਦੇ ਉੱਪਰ ਬੋਲ ਰਹੇ ਹੋ ਭਗਵੰਤ ਮਾਨ ਸਾਹਿਬ, ਇੱਕ ਤਾਂ ਗੱਲ ਇਹ ਆ ਵੀ ਦੂਜੇ ਪਾਸੇ ਕੀ ਫਿਰ ਤੁਸੀਂ ਇਹ ਚਾਹੁੰਦੇ ਹੋ ਵੀ ਭਗਵੰਤ ਮਾਨ ਹੋਰਾਂ ਨੂੰ, ਆਮ ਆਦਮੀ ਪਾਰਟੀ ਨੂੰ ਪਾਸੇ ਕਰ ਦੇਣ ਲੋਕ ਤੇ ਅਕਾਲੀਆਂ, ਕਾਂਗਰਸੀਆਂ ਤੇ ਬੀਜੇਪੀ ਨੂੰ ਫਿਰ ਲੈ ਆਉਣ?
ਜੀ। ਉਹ ਫਿਰ ਬਾਈ ਜੀ ਗੱਲ ਉੱਥੇ ਆ ਗਈ, ਕਹਿੰਦਾ ਮੈਂ ਤਾਂ ਨਾ ਹਾਸਾ ਵੀ ਆਉਂਦਾ ਇਸ ਸਵਾਲ ਤੇ, ਦਾਤੀ ਤਾਂ ਦਾਤੀ ਹੁੰਦੀ ਹੈ, ਭਲਾ ਸੌ ਵਾਲੀ ਰੱਖ ਤੇ ਭਲਾ ਪੰਜਾਹ ਵਾਲੀ ਰੱਖ, ਵੱਢਣ ਤਾਂ ਉਹਨੇ ਪੱਠੇ ਹੀ ਹੈ।
ਮੈਂ ਉਹੀ ਗੱਲ ਕਰ ਰਿਹਾ ਨਾ ਵੀ ਫੇਰ ਕੀ ਤੁਸੀਂ ਇਹ ਚਾਹੁੰਦੇ ਹੋ ਵੀ ਕੀ ਅਕਾਲੀ ਕਾਂਗਰਸੀ ਇਹਨਾਂ ਨਾਲੋਂ ਚੰਗੇ ਨੇ?
ਇਹ ਤਾਂ ਵੈਸੇ ਇਹਨਾਂ ਨੇ ਕਹਿਤਾ ਵੀ ਹਾਂ ਮੁੰਡਿਆ ਪਾਪਾ ਤੇਰਾ ਚੰਗਾ ਸੀ ਵੀ ਲੋਕਾਂ ਦੇ ਕੌਲਿਆਂ ਤੇ ਨਹੀਂ ਮੂਤਦਾ ਸੀ, ਇਹ ਤਾਂ ਇਹਨਾਂ ਨੇ ਕਹਾਤਾ। ਇਹ ਤਾਂ ਤੁਸੀਂ ਮੰਨਦੇ ਗੱਲ ਵੀ ਹਾਂ ਭਗਵੰਤ ਸਿੰਘ ਪਾਪਾ ਤੇਰਾ ਚੰਗਾ ਸੀ, ਉਹ ਸੁਖਬੀਰ ਕੇ ਚੰਗੇ ਸੀ। ਪਹਿਲਾਂ ਤਾਂ ਇਹ ਵੀ ਗੱਲ ਕਹੂੰਗਾ, ਜਿੱਥੇ ਸਲੇਤ ਕਰਨ ਵਾਲੀ ਬਣਦੀ ਉੱਥੇ ਮੈਂ ਕਰੂੰਗਾ ਵੀ, ਤੇ ਜਿੱਥੇ ਸੱਚਾਈ ਗੱਲ ਉਹ ਮੈਂ ਕਰੂੰਗਾ।
ਮੈਂ ਕੋਈ ਬਾਦਲਾਂ ਦੀ ਸਪੋਰਟ ਨਹੀਂ ਕਰਦਾ, ਜਲਾਲਾਬਾਦ ਤੋਂ ਐਮਐਲਏ ਦੀ ਚੋਣ ਲੜੀ। ਇਹ ਸੀ ਖੇਤਰੀ ਪਾਰਟੀ, ਸਾਨੂੰ ਇਹ ਬਚਾ ਸਕਦੀ ਸੀ ਪੰਜਾਬ ਨੂੰ, ਸਭ ਤੋਂ ਵੱਡੀ ਗੱਲ ਤੇ ਇਹ ਆ। ਪਰ ਇਹ ਦਿੱਲੀ ਦੇ ਇਸ਼ਾਰਿਆਂ ਤੇ ਨੱਚੀ ਆਏ ਆ ਕਰਕੇ ਵੀ ਇਹਨਾਂ ਨੇ ਹੋ ਜਾਂਦਾ ਜਾਣ ਦਿਓ, ਬੰਬ ਸੜਕਾਂ ਬਣਾਤੀਆਂ, ਬਾਦਲ ਸਾਹਿਬ ਦੀਆਂ ਦੇਨਾਂ ਕਣਕਾਂ ਕਰਤੀਆਂ। ਉਹ ਯੋਧਿਆਂ ਦੀ ਕੌਮ ਸਭ ਤੋਂ ਪਹਿਲੇ ਇਹਨਾਂ ਨੇ ਰੋਲੀ ਆ। ਮੈਂ ਨਹੀਂ ਆਂਹਦਾ ਅਕਾਲੀਆਂ ਨੂੰ ਲਿਆਓ, ਕਾਂਗਰਸੀਆਂ ਨੂੰ ਲਿਆਓ, ਪਰ ਮੈਂ ਤੁਹਾਨੂੰ ਇਹ ਕਹਿਣਾ ਕਿ ਭਰਾਵੋ, ਤੁਹਾਡੇ ਆਪ ਦੇ ਬੱਚੇ ਮਰ ਗਏ ਆ, ਸਾਰੀ ਉਮਰ ਗੁਲਾਮੀ ਕਰਾਉਣੀ ਉਹਨਾਂ ਤੋਂ। ਜਿਹੜੇ ਲੋਕ ਸਮਝਦਾਰ ਆ ਉਹ ਐਮਐਲਏ ਐਮਪੀ ਦੀਆਂ ਚੋਣਾਂ ਲੜਨ, ਤਾਂ ਕਿ ਜਿਹੜੇ ਤੁਹਾਡੇ ਬੱਚੇ ਉਹ ਐਮਐਲਏ ਐਮਪੀ ਬਣਨ ਤੇ ਉਹ ਕੁਝ ਨਾ ਕੁਝ ਸੁਧਾਰਨ। ਫਿਰ ਅਕਾਲੀ, ਕਾਂਗਰਸ, ਬੀਜੇਪੀ, ਝਾੜੂ ਵਾਲੇ ਦੇਸ਼ ਨੂੰ ਨਹੀਂ ਸੰਭਾਲ ਸਕਦੇ। ਸਾਂਭਣਗੇ ਤਾਂ ਦੇਸ਼ ਦੇ ਲੋਕ ਸਾਂਭਣਗੇ, ਪਰ ਇਹਨਾਂ ਨੂੰ ਸਮਝ ਆਉਣੀ ਪਊਗੀ। ਪਹਿਲਾਂ ਪੰਜਾਬ ਦੀ ਗੱਲ ਕਰੀਏ, ਇਹ ਕਈ ਇਹਨਾਂ ਨੂੰ ਜਦੋਂ ਪੁੱਛੀਏ ਵੀ ਤੁਸੀਂ ਬਈ ਕੀ ਕਹਿਣਗੇ, ਦਾੜ੍ਹੀ ਤੇ ਹੱਥ ਮਾਰ ਕੇ ਕਹਿਣਗੇ ਅਸੀਂ ਗੁਰੂ ਪੀਰਾਂ ਦੀ ਧਰਤੀ ਦੇ ਹਾਂ। ਫਿਰ ਕਹਿਣਗੇ ਪੱਗ ਬੰਨ੍ਹੀ ਹੋਊਗੀ, ਬੀਬੀ ਮਾਂ ਸਾਡੀ ਤੇ ਗਾਤਰਾ ਪਾਇਆ ਹੋਊਗਾ, ਗੁਰੂ ਦੀ ਸਿੰਘਣੀ ਆ, ਮੈਂ ਗੁੱਸਾ ਨਹੀਂ, ਮੇਰੀ ਕੋਈ ਧਰਮ ਦੀ ਭੈਣ ਉਹਨੂੰ ਕੋਈ ਗੁੱਸਾ ਨਾ ਕਰੇ, ਤੇ ਜਾ ਕੇ ਫਰੀ ਦੇ ਆਧਾਰ ਕਾਰਡ ਵਿਖਾ ਕੇ ਗੱਡੀ 'ਚ ਬਹਿ ਜਾਂਦੀ। ਉੱਥੇ ਤਾਂ ਗਾਤਰਾ ਲਾਹ ਕੇ ਰੱਖ ਦੇਣਾ ਚਾਹੀਦਾ ਇਹਨਾਂ ਨੂੰ। ਓਏ ਤੁਸੀਂ ਉਹ ਯਾਦ ਤਾਂ ਕਰੋ, ਓਏ ਪੰਜਾਬੀਓ, ਮੈਨੂੰ ਉੱਚਾ ਮੈਂ ਬੋਲ ਨਹੀਂ ਸਕਦਾ, ਪਹਿਲਾਂ ਤੁਸੀਂ ਝਾਤੀ ਤਾਂ ਮਾਰੋ, ਫਿਰ ਮੈਥੋਂ ਰਿਹਾ ਵੀ ਨਹੀਂ ਜਾਂਦਾ। ਉਹਦੇ ਦੋ ਪੁੱਤ ਛੋਟੇ ਛੋਟੇ, ਤੁਹਾਡੇ ਤਾਂ ਐਡਾ ਕੁ ਨਿਆਣਾ ਹੁੰਦਾ, ਔਰ ਉਸ ਤੋਂ ਬਾਅਦ ਅਠਾਰਾਂ ਉੱਨੀ ਸਾਲਾਂ ਦੇ ਤੁਸੀਂ ਟੋਪੀਆਂ ਦੇ ਦਿੰਦੇ ਆ, ਬੂਟ ਪਵਾ ਦਿੰਦੇ ਆ, ਛੁੱਟੀ ਬਾਹਲੀ ਆ ਮਾਨ ਸਾਹਿਬ ਛੁੱਟੀਆਂ ਕਰਾ ਦਿਓ, ਠੰਡ ਬਾਹਲੀ ਛੁੱਟੀਆਂ ਕਰਾ ਦਿਓ, ਵੀ ਕਹਿੰਦਾ ਮੈਂ ਛੁੱਟੀਆਂ ਕਰਾ ਦਿਆਂ। ਤੁਸੀਂ ਤਾਂ ਛੁੱਟੀਆਂ ਕਰਾ ਦਿੰਦੇ ਆ। ਉਹਦੇ ਪੁੱਤ ਤਾਂ ਉਹ ਠੰਡੇ ਬੁਰਜ 'ਚ ਬਿਠਾਤੇ, ਉਹਦੀ ਮਾਂ ਠੰਡੇ ਬੁਰਜ 'ਚ ਬਿਠਾਤੀ। ਓਏ ਵਿਕਿਓ ਲੋਕੋ, ਇੱਧਰ ਝਾਤੀ ਮਾਰੋ ਮੈਨੂੰ, ਮੈਂ ਕਹਿੰਦਾ ਨਾ ਮੈਨੂੰ ਬਾਹਲਾ ਮੈਂ ਬੋਲਣਾ ਨਹੀਂ। ਵਿਕਿਓ ਲੋਕੋ, ਝਾਤੀ ਠੋਕੋ ਇੱਧਰ। ਤੁਸੀਂ ਲੋਕ ਗੁਰੂਆਂ ਦੀ ਔਲਾਦ ਨਹੀਂ ਹੋ ਸਕਦੇ। ਮਾਫੀ ਚਾਹੁੰਦਾ, ਤੁਸੀਂ ਗੁਰੂਆਂ ਦੀ ਨਾ ਮਿੱਟੀ ਜਿਹੜਾ ਨਾ ਜਿੱਥੇ ਪੈਰ ਰੱਖੇ ਆ ਉਹਨਾਂ ਦੀ ਮਿੱਟੀ ਦੀ ਤੁਸੀਂ ਹੈ ਨਹੀਂਗੇ। ਓਏ ਤੁਸੀਂ ਨਹੁੰ ਵੀ ਹੈ ਨਹੀਂ ਗੁਰੂਆਂ ਦਾ, ਤੁਸੀਂ ਔਲਾਦਾਂ ਕਹਿੰਦੇ ਆਪਦੇ ਆਪ ਨੂੰ ਤਿੰਨ ਸੌ ਯੂਨਿਟਾਂ 'ਚ ਵਿਕਣ ਵਾਲਿਓ, ਘਰਾਂ 'ਚ ਬੈਠੇ ਆ ਤੁਸੀਂ। ਉਹਦੇ ਪੁੱਤ ਨੀਹਾਂ 'ਚ ਚਿਣ ਗਏ, ਸਾਮ ਦਾਮ ਡੰਡ ਭੇਦ ਲਾਏ ਗਏ, ਉਹ ਹੀਰੇ ਮੋਤੀਆਂ 'ਚ ਨਹੀਂ ਵਿਕੇ ਹੋਏ। ਤੁਸੀਂ ਵਿਕ ਗਏ ਤਿੰਨ ਸੌ ਯੂਨਿਟ 'ਚ। ਵੇਖ ਗੁਰੂਆਂ ਦੇ ਪੁੱਤ, ਮੈਂ ਵੇ ਤੁਹਾਡੇ ਸਦਕੇ ਜਾਵਾਂ। ਬੀਬੀ ਸਾਡੀ ਸੱਚਾਈ ਆ ਜੀ, ਮੈਂ ਸਾਰਿਆਂ ਨੂੰ ਨਹੀਂ ਆਂਹਦਾ, ਮੈਂ ਗੁਰੂ ਦੀ ਸਿੰਘਣੀ ਆ। ਤੇ ਗੁਰੂ ਦੀ ਸਿੰਘਣੀ ਤਾਂ ਬੀਬੀ ਫਿਰ ਜਿਹੜੀ ਗੁਰੂ ਦੀ ਸਿੰਘਣੀ ਉਹਦੀ ਮਾਂ ਵੇਖ, ਘਰ ਵਾਲਾ ਤੋਰਤਾ ਉਹਨੇ, ਪੁੱਤ ਤੋਰਤਾ, ਪੋਤਰੇ ਤੋਰਤੇ।
ਉਹਨੇ ਐ ਨਹੀਂ ਕੀਤੀ ਤੇ ਤੈਥੋਂ ਜਦੋਂ ਕਨੈਕਟਰ ਆ ਕੇ ਟਿਕਟ ਮੰਗਦਾ, ਤੇਰੀ ਜਾਹ ਜਾਂਦੀ ਹੋ ਜਾਂਦੀ ਹੈ। ਤੂੰ ਗੁਰੂਆਂ ਦੀ ਸਿੰਘ ਨਹੀਂ ਹੋ ਸਕਦੀ ਨਾ ਕਹਿ।
ਨਹੀਂ, ਇਹ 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 ਜਿਹੜਾ ਵਿਸ਼ਵਦੀਪ ਜੀ ਤੁਸੀਂ ਵਿਸ਼ੇ ਤੇ ਬੋਲ ਰਹੇ ਹੋ, ਇਹ ਇਹ ਲੰਬਾ ਤੇ ਵੱਖਰਾ ਵਿਸ਼ਾ ਹੈ।
ਇਹ ਵਿਸ਼ਾ ਬਿਲਕੁਲ ਮੈਂ ਨਹੀਂ ਜੀ,
ਆਪਾਂ ਗੱਲ ਕਰ ਰਹੇ ਹਾਂ ਜਿਹੜਾ ਤੁਹਾਡੇ ਨਾਲ ਹੋਇਆ, ਜਿਸ ਤਰ੍ਹਾਂ ਤੁਹਾਡੇ ਵਾਂਗ ਹੋਰਾਂ ਲੋਕਾਂ ਨਾਲ ਵੀ ਹੋ ਰਿਹਾ, ਉਸ ਮੁੱਦੇ ਤੇ।
ਉਹ ਉਸੇ ਮੁੱਦੇ ਤੇ ਹੀ ਆ ਜੀ ਆਪਾਂ।
ਹੂੰ
ਤੁਸੀਂ ਗੱਲ ਕੀਤੀ ਨਾ ਵੀ ਫਿਰ ਅਕਾਲੀ ਕਾਂਗਰਸੀਆਂ ਨੂੰ ਲੈ ਆਉਣ, ਪੰਜਾਬ ਨੂੰ ਪੰਜਾਬ ਦੇ ਲੋਕ ਸਾਂਭਣਗੇ।
ਹੂੰ
ਸਿਹਤ, ਸਿੱਖਿਆ ਤੇ ਰੁਜ਼ਗਾਰ ਮੰਗਣ, ਫ੍ਰੀ ਮੰਗਣਾ ਤੇ ਉਹ ਜਿਹੜਾ ਕਹਿ ਲਓ ਸਿਹਤ, ਸਿੱਖਿਆ, ਰੁਜ਼ਗਾਰ, ਚਾਹੇ ਕੋਈ ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ, ਚਾਹੇ ਕੋਈ ਹੋਵੇ, ਸਾਨੂੰ ਇਹ ਚੀਜ਼ਾਂ ਚਾਹੀਦੀਆਂ।
ਹੂੰ
ਇਹ ਜੇਕਰ ਤਿੰਨ ਤਿੰਨ ਸੌ ਯੂਨਿਟਾਂ ਤੇ ਗਏ, ਫਿਰ ਤਾਂ ਭਲਾ ਤੁਸੀਂ ਚੱਕ ਕੇ ਸੁਖਬੀਰ ਨੂੰ ਬਿਠਾਓ, ਭਗਵੰਤ ਮਾਨ ਨੂੰ ਬਿਠਾ ਲਓ, ਚਾਹੇ ਤੁਸੀਂ ਰਾਘਵ ਚੱਢੇ ਨੂੰ ਬਿਠਾ ਲਓ, ਜਿਹਨੂੰ ਜੀ ਕਰਦਾ ਉਸੇ ਨੂੰ ਬਿਠਾ ਲਓ, ਫਿਰ ਪੰਜਾਬ ਦੇ ਹਾਲਾਤ ਇਹੀ ਰਹਿਣਗੇ।
ਹੂੰ ਹੂੰ
ਲੋਕਾਂ ਨੂੰ ਸਮਝਣਾ ਪਊਗਾ। ਐਵੇਂ ਫਿਰ ਫੋਨ ਆਉਣਗੇ ਧੱਕੇ ਛਾਈਆਂ ਦੇ, ਦਾਤੀ ਇਹਨਾਂ ਦੇ ਹੱਥ 'ਚ, ਸਾਰਾ ਕੁਝ ਵੱਢ ਕੇ ਰੱਖ ਦਿੰਦੇ।
ਹੂੰ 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 ਹੂੰ
ਤੁਸੀਂ ਦੇਖੋ, ਲੋਕਤੰਤਰ ਦੀ ਗੱਲ ਕਰਦੇ ਆ, ਲੋਕਤੰਤਰ ਦਾ ਮਤਲਬ ਇਹ ਆ ਕਿ ਇੱਕ ਐਸਐਸਪੀ ਐਸਐਚਓ ਨੂੰ ਕਹਿ ਰਿਹਾ, ਐਸਐਚਓ ਏਐਸਆਈ ਨੂੰ ਕਹਿ ਰਿਹਾ ਵੀ ਪਰਚਾ ਪਾ ਵਿਸ਼ਵਦੀਪ ਤੇ, ਅੱਗੋਂ ਉਹਦਾ ਬਣਦਾ ਜੀ ਇਹਦਾ ਜ਼ੁਲਮ ਕੀ ਆ।
ਹੂੰ ਹੂੰ
ਇੱਥੇ ਜਦੋਂ ਐਸਐਸਪੀ ਕਹਿੰਦਾ, ਉਹ ਐਸਐਚਓ ਤਾਂ ਪਹਿਲਾਂ ਟੋਪੀ ਲੱਭ ਕੇ ਤੇ ਸਲੂਟ ਠੋਕਦਾ, ਮਾਰਿਆ, ਠੀਕ ਆ।
ਹੂੰ
ਵਿਸ਼ਵਦੀਪ ਤੇ ਪਰਚਾ ਪਾਓ, ਦੋ ਦੋ ਸੱਦੇ ਐਸਆਈ ਨੂੰ, ਪਾਓ ਵਿਸ਼ਵਦੀਪ ਤੇ ਪਰਚਾ।
ਹੂੰ
ਲੋਕਤੰਤਰ ਦਾ ਕਿੱਥੇ
ਹੂੰ
ਚਲਾਉਣ ਵਾਲੇ ਮਾੜੇ ਹੋਏ ਪਏ ਆ, ਚਲਾਉਣ ਵਾਲੇ ਮਾੜੇ ਹੋਏ ਪਏ ਬਾਕੀ ਜਿਹੜਾ ਤੁਹਾਡਾ ਸਵਾਲ ਆ ਉਹ ਮੈਂ ਜ਼ਰੂਰ ਹੋਰ ਪੁੱਛ ਲਓ, ਮੈਂ ਜਵਾਬ ਦੇ ਦੂੰਗਾ।
ਹੂੰ ਹੂੰ ਜੀ। ਮਿੱਤਰ ਪਿਆਰਿਓ, ਤੁਸੀਂ ਸੁਣਿਆ ਵਿਸ਼ਵਦੀਪ ਨੇ ਦਿੱਤੇ ਨੇ ਜਵਾਬ, ਤੁਸੀਂ ਲੈਣੇ ਸੁਣ। ਕੀ ਵਿਸ਼ਵਦੀਪ ਡਰਿਆ ਸੀ ਫੋਨ ਤੋਂ ਕਿ ਨਹੀਂ? ਉਹਨਾਂ ਨੇ ਜਵਾਬ ਦੇ ਦਿੱਤਾ। ਵਿਸ਼ਵਦੀਪ ਨੂੰ ਫੋਨ ਸੱਚੀਓ ਪੁਲਿਸ ਦਾ ਆਇਆ ਜਾਂ ਵਿਸ਼ਵਦੀਪ ਨੂੰ ਫੋਨ ਜਿਹੜਾ ਆਇਆ ਉਹ ਕਿਸੇ ਪੁਲਿਸ ਦੇ ਨਾਂ ਤੇ ਕਿਸੇ ਹੋਰ ਬੰਦੇ ਨੇ ਕੀਤਾ, ਉਹਦਾ ਜੋ ਅੰਦਾਜ਼ਾ ਹੈ ਉਹ ਤੁਸੀਂ ਸੁਣ ਲਿਆ। ਹੁਣ ਤੁਸੀਂ ਆਪਣੇ ਕਮੈਂਟ ਲਿਖਿਓ, ਆਪਣੇ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਵਿਸ਼ਵਦੀਪ ਜੀ, ਬਹੁਤ ਸ਼ੁਕਰੀਆ, ਮਿਹਰਬਾਨੀ।
ਤੁਹਾਡਾ ਹੀ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਹੀ ਬਹੁਤ ਬਹੁਤ।